ਤੇ ਸੱਜਣੋ, ਰਾਮਪੁਰਾਫੂਲ ਮੰਡੀ ਤੋਂ ਆ ਜੋੜਾ ਵਿਕਿਆ, ਸਾਢੇ ਬਾਰਾਂ ਲੱਖ ਦਾ ਵਿਕਿਆ ਬਾਈ।
ਇੱਕ ਗੱਲ ਸੁਣ ਲਾ, ਅੱਜ ਕੁਛ ਹੈ ਬਿਨਾ ਮੰਗੇ ਪੰਜ ਛੇ ਲੱਖ ਰੁਪਇਆ ਧਨੌਲੇ।
ਆ ਝੋਟੀ ਜਾ ਰਹੀ ਹੈ ਜਿਹੜੀ ਸਾਹਮਣੇ ਕੈਮਰੇ 'ਚ ਨਜ਼ਰ ਆ ਰਹੀ ਹੈ, ਇੱਕ ਝੋਟੀ ਨਾਲ ਬਾਈਆਂ ਨੇ ਚੋਈ ਹੋਈ ਆ, ਇਹ ਮੇਰਾ ਖਿਆਲ ਆ ਗੱਬਣਾ।
ਮੈਂ ਨਾ ਪਹਿਲੇ ਹੱਥ ਲਾਉਂਦੇ ਸੀ ਉਦੋਂ ਆ ਜਵਾਨਾ ਨਹੀਂ ਸੀਗਾ, ਦੋ ਸਾਲ ਪਹਿਲਾਂ ਆਈ ਸੀ ਮੈਂ ਮੰਡੀ ਤੇ।
ਇਹ ਜੋੜਾ ਅੱਜ ਰਾਮਪੁਰਾ ਫੂਲ ਮੰਡੀ ਦੇ ਜਿਹੜੇ ਆਪਾਂ ਕਹਿ ਨਹੀਂ ਦਿੰਦੇ ਵੀ ਐਨ ਸਿਰੇ ਵਾਲੀ ਗੱਲਬਾਤ ਆ, ਰਿਕਾਰਡ ਟੁੱਟ ਗਏ ਸਾਰੇ।
ਨਹੀਂ, ਇਹਦਾ ਪਿਓ ਦਾ ਪਾਇਆ ਆਹ।
ਸਾਢੇ ਬਾਰਾਂ ਲੱਖ ਦਾ ਆਮਨੇ ਨੇ ਡੱਲੇ ਵਾਲੇ ਨੇ ਜੋੜਾ ਖਰੀਦਿਆ। ਇਹਨੂੰ ਤੋੜ ਦੇ ਮਾੜੀ, ਰੁਪਈਏ ਦਾ ਝੋਲਾ ਭਰ ਕੇ ਦੇ ਤਾ ਤੈਨੂੰ, ਤੋੜਦਾ ਵੀ ਨਹੀਂ ਹੁਣ ਤੂੰ।
ਮੈਂ ਕਿਹਾ ਤੇਰੇ ਸਾਹਮਣੇ ਹੀ ਬਣਾ ਦਿਆਂਗੇ ਬੇਫਿਕਰ। ਹੋਰ ਦੱਸ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਆ।
ਇਹਦੀ ਬਾਈ ਯਾਰ ਇਹਦੀ ਕੀਮਤ ਹੀ ਕੋਈ ਨਹੀਂ ਯਾਰ, ਮੈਂ ਜੇ ਸਹੀ ਮੈਨੇ ਚ
ਲੈ ਸੱਜਣੋ, ਅੱਜ
ਇਹਦਾ
ਪੁੱਛਿਆ
ਆਪਾਂ ਪਹੁੰਚਿਆ ਮੰਡੀ ਰਾਮਪੁਰਾ ਫੂਲ, ਇੱਕ ਦੋ ਦੋ ਹਜ਼ਾਰ ਤੇਈ ਨੂੰ ਵੀਡੀਓ ਬਣਾਉਣ ਲੱਗੇ
ਐਂ ਕਰਦੇ ਵੀ ਪਿਛਲੀ ਮੰਡੀ ਚ ਖੁੰਡ ਗਏ, ਪਿਛਲੀ ਮੰਡੀ
ਵੀਹ ਕਿਲੋ ਦੁੱਧ ਇੱਥੇ ਫਿਰਦਾ ਬੰਦਾ, ਕਹਿੰਦਾ ਉੱਨੀ ਕਿਲੋ ਕੁਛ ਗ੍ਰਾਮ ਦੁੱਧ ਦੇ ਰਹੀ ਆ ਬਾਊ ਵੀ ਝਾਂਸੀ ਵਾਲਾ ਆਪਦੇ ਮੂੰਹ ਨਾਲ ਕਹਿੰਦਾ।
ਆ ਤੇ ਪਹਿਲੀ ਵੀਡੀਓ ਦੇ ਵਿੱਚ ਨਾ ਪਹਿਲੀਆਂ ਮੱਝਾਂ ਜਿਹੜੀਆਂ ਦਿਖਾਉਂਗਾ ਸੱਜਣੋ, ਐ ਦਿਖਾਉਂਗਾ ਸਿਰਾ ਕੁਆਲਿਟੀ ਦੀਆਂ।
ਦੇਖ,
ਕੈਮਰਾਮੈਨ ਹੈਗਾ ਅੱਜ ਆਪਣਾ ਗੈਰ ਹਾਜ਼ਰ, ਆਪਾਂ ਬੈਕ ਕੈਮਰੇ ਤੋਂ ਤੁਹਾਨੂੰ ਮਈਆਂ ਦਿਖਾਵਾਂਗੇ ਤੇ ਦਿਖਾਵਾਂਗੇ ਵੀ ਐਨ ਐਂਡ ਕੁਆਲਿਟੀ ਵਾਲੀਆਂ, ਕਿਉਂਕਿ ਮੈਂ ਤੁਹਾਨੂੰ ਥੋੜਾ ਜਿਹਾ ਬੈਕ ਹਟ ਕੇ ਲੋਕੇਸ਼ਨ ਦਿਖਾਉਣਾ, ਕਿਉਂਕਿ ਮੰਡੀ ਦੇ ਵਿੱਚ ਨਾ ਇੱਕ ਟੈਂਟ ਲੱਗਿਆ ਹੋਇਆ ਹੈ, ਤੁਹਾਨੂੰ ਟੈਂਟ ਨਜ਼ਰ ਆਊਗਾ ਤੇ ਬਾਕੀ ਲੱਗੇ ਹੋਏ ਨੇ ਤੰਬੂ, ਕਿਉਂਕਿ ਟੈਂਟ ਆ ਜਿਹੜਾ ਟੈਂਟ ਸੱਜਣੋਂ ਕਿਸੇ ਗੱਲ ਤੋਂ ਲੱਗਿਆ ਉਹ।
ਮੈਂ ਤਾਂ ਤੁਹਾਨੂੰ ਰੱਸਾ ਫੜਾ ਦੋ ਸੀ। ਆਪਾਂ ਕਿਹੜਾ ਝੂਠ ਮਾਰਿਆ, ਤਿੰਨ ਦੀ ਜੋੜੀ ਦਿੱਤੀ ਸੀ ਬਾਈ, ਇੱਕ ਛੋਟੀ ਮੈਂ ਨਾਲ ਯਾਰ ਮੈਂ ਮੰਡੀ ਚ ਤੇ। ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਤਾਂ ਤਿੰਨ ਛਿਆਲੀ ਦੀ ਕੱਲੀ ਦਿੱਤੀ ਸੀਗੀ। ਮੈਂ ਉਹਦੀ ਗੱਲ ਕਰਦਾ ਜਿਹੜੀ ਦਾ ਬੱਚਾ ਮਰ ਗਿਆ ਸੀਗਾ।
ਇਹ ਟੈਂਟ 'ਚ ਮੱਝਾਂ ਜਿਹੜੀਆਂ ਖੜੀਆਂ ਨਾ ਪੰਦਰਾਂ ਕਿਲੋ ਤੋਂ ਲਾ ਕੇ
ਬਾਈ ਦੱਸਤਾ ਯਾਰ, ਹੁਣ ਤਾਂ ਤੁਸੀਂ ਦੱਸਣਾ
ਇਹਦਾ ਕੀ ਫਿਰ? ਇਹਦਾ ਦੱਸ ਦਿਓ ਤੁਸੀਂ।
ਪੱਚੀ ਕਿਲੋ ਤੱਕ ਦੇ ਜਾਨਵਰ ਖੜੇ ਨੇ ਤੇ ਬਾਕੀ ਸੌਦਾ ਵੀ ਬਾਈ ਦਾ ਚੱਲਦਾ ਪਿਆ। ਟਪਾਲੀ ਵਾਲੇ ਗੁਰਦੀਪ ਦੀਆਂ ਮਈਆਂ ਤੇ ਇੱਥੇ ਤੋਂ ਲੇਵੇ ਲੂਵੇ ਦੇਖ ਸਕਦੇ ਹੋ। ਤੇ ਆਹ ਸੱਜਣ ਨੇ ਜਿਹੜੇ ਆਹ ਸੱਜਣ ਬਾਈ ਮਈਆਂ ਲੈਂਦੇ ਨੇ, ਇੱਥੋਂ ਦੇਖਦੇ ਆ ਕੀ ਗੱਲਬਾਤ ਆ ਤੇ ਸੌਦਾ ਵੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ
ਇਹਦਾ ਕੀ ਦੁੱਧ ਦਾ ਰਿਕਾਰਡ ਆ ਬਾਈ? ਹਾਂਜੀ,
ਹੈਂ।
ਦਿਖਾ ਦੂੰਗਾ ਜੇ ਬਣ ਗਿਆ।
ਇਹਦਾ ਕੀ ਰਿਕਾਰਡ ਆ ਦੁੱਧ ਦਾ?
ਲੈ ਇੱਧਰ ਤੋਂ ਦਿਖਾਉਣੀਆਂ ਤੇ ਇੱਧਰ ਤੋਂ ਪਹਿਲਾਂ ਮਈਆਂ ਵੀ ਕਰ ਲਓ ਚੈੱਕ, ਪੂਰੀਆਂ ਨਾ ਟੌਪ ਕੁਆਲਿਟੀ ਦੀਆਂ ਨੇ।
ਬੰਦੇ ਨਾਲ ਗੱਲ ਕਰਾ ਦੇਣਾ, ਕਹਿੰਦਾ ਪਲੂਨ ਨੇ ਸਤਾਰਾਂ ਕਿਲੋ ਦੁੱਧ ਦਿੱਤਾ ਫਾਰਮ ਦੀ, ਇੱਕੋ ਘਰੋਂ ਮਈਆਂ ਆਈਆਂ ਹੋਣਾ।
ਤੇ ਹੁਣ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ। ਲੈ ਇੱਧਰ ਨੂੰ ਘੁਮਾ ਲਓ ਮੂੰਹ ਸੱਜਣੋ।
ਇਹ ਉਹਦੇ ਭਾਈ ਕੋਲੇ ਸੀਗੀ, ਫਰਕ ਇੰਨਾ ਕਾ ਤੇ ਇਹ ਉਹਨਾਂ ਦੇ ਆ।
ਬਾਈ ਜੀ ਨਾਮ ਦੱਸ ਦਿਓ।
ਮੇਰਾ ਨਾਂ ਗੁਰਦੀਪ ਆ ਵੀਰ ਯਾਰ, ਪਿੰਡ ਟਪਾਲੀ।
ਪਿੰਡ ਟਪਾਲੀ ਹੈ। ਆਮਣਾ ਮਈਆਂ ਲੈਂਦਾ ਆਪਣੇ ਤੋਂ?
ਲੈ ਰਿਹਾ ਭਰਾਵਾ, ਦੇਖਦਾ ਦੇਖੋ।
ਕਿਹੜੀ ਦਾ ਚੱਲ ਰਿਹਾ ਸੌਦਾ ਫਿਰ?
ਤਿੰਨ ਲੈਂਦਾ ਬਈ ਆ, ਤਿੰਨ ਖੜੀਆਂ ਯਾਰ, ਇੱਕ ਤਾਂ ਮੈਂ, ਇੱਕ ਆ, ਇੱਕ ਆ।
ਕਿਹੜੀਆਂ ਕਿਹੜੀਆਂ? ਆਹ ਤਿੰਨੇ। ਲੈ ਸੱਜਣੋ, ਆਹ ਤਿੰਨੇ ਝੋਟੀਆਂ ਲੈਂਦਾ ਓਏ ਆਮਨਾ ਡੱਲੇ ਵਾਲਾ ਬੰਦਾ, ਇਹ ਵੀ ਸਿਰਾ ਕਰਾਉਂਦਾ, ਅਕਸਰ ਤੁਸੀਂ ਆਪਣੇ ਚੈਨਲ ਤੇ ਦੇਖਦੇ ਵੀ ਹੋ ਤੇ ਵੀਰ ਦੇ ਵੀਡੀਓ ਆਉਂਦੇ ਵੀ ਹੁੰਦੇ ਨੇ, ਕਿਉਂਕਿ ਜਾਨਵਰ ਨਾ ਬਾਈ ਉਹੀ ਗੱਲ ਆ ਵੀ ਤਕੜੇ ਜਾਨਵਰ ਲੈਣ ਦਾ ਸ਼ੌਕੀਨ ਆ।
ਕੱਢਦੇ ਵੀ ਇਹਨੂੰ ਬਾਹਰ ਚਮਕੌਰ। ਹਾਂ,
ਤੇ ਆਹ ਝੋਟੀ ਦਾ ਵੀ ਯਾਰ ਪਿੱਠ ਪੁੜਾ, ਕੱਦ ਕਾਠ ਤੇ ਸਾਰੀ ਮੰਡੀ 'ਚੋਂ ਤਕਰੀਬਨ ਤਕਰੀਬਨ ਨਾ ਉੱਚੀਆਂ ਝੋਟੀਆਂ ਨੇ।
ਇਹ ਚੋਤੀ ਬਾਈ ਯਾਰ, ਝੋਟੀ ਥੋੜੀ ਜਿਹੀ ਆਹ ਤਾਂ ਝੋਟੀ ਚੋਈ ਵੀ ਆ।
ਅੱਛਾ, ਝੋਟੀ ਝੋਟੀ ਖਾਲੀ ਜੀ ਤਾਂ ਲੱਗਦੀ ਆ ਥੱਲਿਓਂ।
ਹਾਂ, ਨਹੀਂ ਨਹੀਂ, ਚੋਤੀ ਇਹ ਤਾਂ ਬਾਈ ਯਾਰ।
ਅੱਛਾ, ਸੂਆ ਕਿਹੜਾ ਇਹਦਾ?
ਦੂਜਾ ਸੂਆ, ਪਰਸੋਂ ਸੂਈ ਆ।
ਅੱਛਾ, ਕਿੰਨੀ ਕੁ ਬੋਲੀ ਤਿਆਰ ਹੋਊਗੀ?
ਹਾਂ ਬਾਈ, ਹੁਣ ਯਾਰ ਤੇਰਾਂ ਚੌਦਾਂ ਕਿਲੋ ਬੋਲੀ ਆ, ਕੋਈ ਵੀਹ ਨਹੀਂ ਕਹਿੰਦੇ, ਸਤਾਰਾਂ ਅਠਾਰਾਂ ਕਿਲੋ ਦੁੱਧ ਦੇਊਗੀ ਇਹ ਝੋਟੀ ਤਾਂ, ਜੇ ਵੱਧ ਦੇ ਦੇ ਸੇਵਾ ਨਾ ਦੇ ਦੇ ਬਾਈ।
ਅੱਛਾ, ਸਤਾਰਾਂ ਅਠਾਰਾਂ ਦੇਊ, ਪਰ ਬਾਡੀ ਬੂਡੀ ਯਾਰ ਬਾਹਲੀ ਵੱਡੀ ਲੱਗਦੀ ਆ ਹਨਾ।
ਫਿਰ ਸੂਆ ਦੂਜਾ ਯਾਰ, ਗਾਹਾਂ ਨੂੰ ਝੋਟੀ ਨੇ ਦੁੱਧ ਤੇ ਆਉਣਾ, ਸੂਆ ਦੂਜਾ।
ਅੱਛਾ, ਸੂਆ ਦੂਜਾ ਫਿਰ ਸਾਈ ਫੜਾਰ ਕੀ ਆਮਨੇ ਨੇ, ਹਜੇ ਹੋਇਆ ਨਹੀਂ ਫਾਈਨਲ ਕੇਸ ਹੈ।
ਹਾਂ, ਨਹੀਂ ਆਪਾਂ ਨੂੰ ਸਿੱਧੀ ਗੱਲ ਕਹੀ ਯਾਰ, ਰੁਪਈਆ ਰੁਪਈਏ ਚ ਚਲਾ ਲਾ।
ਅੱਛਾ,
ਕਿੰਨੇ ਆ ਜੇ ਪੰਜ ਸੌ ਦਾ, ਪੰਜ ਸੌ ਜੀ ਚੱਲੂ ਨਾ, ਚਾਰ ਸੌ ਨੜਿੰਨਵੇਂ।
ਉਹ ਕਿੰਨੇ ਚ ਚਲਾਉਣ ਨੂੰ ਫਿਰਦਾ
ਉਹ ਮੈਨੂੰ ਤਾਂ ਲੱਗਦਾ ਵੀ ਸਾਢੇ ਚਾਰ ਸੌ ਚ ਚਲਾਉਂਦਾ ਇਹਨੂੰ ਮੇਰੇ ਹਿਸਾਬ ਨਾਲ।
ਹੈ? ਸਾਢੇ ਚਾਰ ਚ। ਪਰ ਬੰਦਾ ਬੰਦਾ ਗੁਰਦੀਪ ਉਹ ਵੀ ਲਾ ਇਹਨੂੰ ਚਲਾ ਦਿਆ ਮੈਂ ਯਾਰ, ਬੰਦਾ ਉਹ ਵੀ ਪੱਕਾ ਸੱਟਾ ਤਿੰਨ ਹੀ ਲਾਊਗਾ ਤੈਨੂੰ।
ਨਹੀਂ, ਹਜੇ ਮੂੰਹ ਕੁਛ ਨਹੀਂ ਖੋਲਿਆ ਬਾਈ ਯਾਰ। ਆਪਾਂ ਇੱਕ ਇੱਕ ਗੱਲ ਤੜਕੇ ਕਹਿਤੀ ਸੀ ਵੀ ਇਹਨੂੰ ਦਿਲ ਵਾਲਾ ਜਾਂ ਤਾਂ ਉਹ ਪਾਊ ਜਿਹੜਾ ਘੋੜੀਆਂ ਵਾਲਾ ਹੋਇਆ, ਜਾਂ ਕੋਈ ਰੋਡ ਤੇ ਜ਼ਮੀਨ ਵਾਲਾ ਹੱਥ ਪਾਊ ਇਹਨੂੰ।
ਹਾਂਜੀ, ਉਹ ਹੈਗੀ ਵੀ ਘੋੜੀ ਜਿੱਡੀ ਆ ਸੱਜਣੋ, ਹੈਗੀ ਵੀ ਘੋੜੀ ਜਿੱਡੀ ਆ ਬਾਈ। ਤੋੜ ਦੇ ਇਹਨੂੰ, ਤੋੜ ਦੇ। ਲਾ ਲੱਗਿਆ ਤੁਹਾਨੂੰ ਘੋੜੀ ਜਿੱਡੀ ਝੋਟੀ ਦਿਖਾਉਣਾ ਰਾਮਪੁਰਾਫੂਲ ਮੰਡੀ ਤੇ। ਬਸ ਕਮਾਲਾ ਥਾਂ ਦਾ ਭਾਸਾ ਥੋੜਾ, ਇਹਨੂੰ ਲੈ ਚੱਲ। ਤੇ ਤਿੰਨ ਝੋਟੀਆਂ ਦਾ ਨਾ ਸੱਜਣੋ ਜੇ ਮੈਂ ਗੱਲ ਕਰ ਲਾਂ, ਸੌਦਾ ਚੱਲੀ ਜਾਂਦਾ ਹਲੇ, ਕਿੰਨੇ ਦੀਆਂ ਵਿਕਣਗੀਆਂ ਇਹ, ਰੇਟ ਵੀ ਇਹਨਾਂ ਦੇ ਬਾਹਲੇ ਵੱਡੇ ਨੇ ਤੇ ਦੱਸੂਗਾ ਵੀ ਵੀਡੀਓ ਦੇ ਵਿੱਚ ਹੀ।
ਬੱਚੇ ਨੇ ਭੈਣ ਚੋਦ ਨੇ ਤਾਂ ਉਹਦਾ ਥਣ ਚੁੰਘ ਲਿਆ। ਹੋਰ ਦੱਸਦਾ, ਰਾਹ ਦੇ ਵਿੱਚ ਮੀਣੀ ਬੱਚੇ ਨੇ ਉਹਦਾ ਥਣ ਜਮਾ ਹੀ ਚੁੰਘਤਾ।
ਤੇ ਲੈਣ ਵਾਲੇ ਸੱਜਣ ਵੀ ਇੱਥੇ ਹੀ ਖੜੇ ਨੇ, ਲੈ ਚੱਲ ਇਹਨੂੰ।
ਆਪਾਂ ਐਵੇਂ ਮੂਹਰਲੇ ਥਣ ਦੀ ਮੇਰੀ ਗਾਰੰਟੀ ਹੈ, ਮੂਹਰਲੇ ਥਣ ਦੀ ਮੇਰੀ ਗਾਰੰਟੀ ਹੈ, ਬਹਿਣੀ ਵਾਲੇ ਪਾਸੇ ਮੂਹਰਲੇ ਦੀ ਮੇਰੀ ਗਾਰੰਟੀ ਆ।
ਲੈ ਇੱਥੇ ਥੋੜਾ ਥਣ ਥੁਣ ਜਿਹੜਾ ਸੱਜਣੋਂ ਝੋਟੀ ਨੂੰ ਲੱਗਿਆ ਤੇ ਲੇਵਾ ਲੂਵਾ ਵੀ ਤੇ ਕੱਦ ਕਾਠ ਵੀ ਬਾਹਲਾ ਡਬਲ ਆ ਤੇ ਉੱਤੇ ਤੋਂ ਪਿੱਠ ਪੂਰੀ ਦੀ ਚੜਾਈ ਪੂਰੀ
ਹੋਰ ਦੱਸ
ਤੇ ਹੁਣ ਇਹ ਕਹਿਣ ਤੇ ਸਾਨੂੰ ਦੱਸ ਦੇ ਵੀ ਇੰਨੇ ਦੀ
ਅੱਬਲ ਦਰਜੇ ਦੀ ਮੈਂ ਆ। ਤੇ ਬਾਕੀ ਦੇਖਦੇ ਆ ਕੀ ਬਣਦਾ।
ਮੈਂ ਨਾ ਜੇ ਤੂੰ ਕਿਤੇ ਘਰੇ ਘਰੇ ਦੇਖਦਾ ਨਾ
ਕਿਉਂ ਆਮਣੇ
ਹਾਂਜੀ,
ਕਿਤੇ ਮੈਂ
ਲੱਗਦੀ ਆ ਨੇੜੇ ਗੱਲ?
ਲੱਗਦੀ ਆ ਨੇੜੇ ਤਾਂ ਲਾ ਲਾਂਗੇ ਬਾਈ, ਇਹ ਜੂੜੀ ਵਾਲਾ
ਲਾ ਲਓ ਫਿਰ।
ਪੰਦਰਾਂ ਦਾ ਪੰਦਰਾਂ ਲੱਖ ਰੁਪਏ ਦਾ
ਬੈਠਾ ਹੈ। ਪੰਦਰਾਂ
ਬਾਈ। ਮੈਂ ਹੀ ਬਾਲੀ ਚੰਗੀ ਆ ਯਾਰ, ਕੋਈ ਵੀ ਘਾਟ ਨਹੀਂ ਮੈਂ ਇਹਦੇ ਵਿੱਚ। ਤੂੰ ਮੈਨੂੰ ਐਂ ਦੱਸ, ਲਾ ਸਿੰਘ ਕੱਲੀ
ਓਏ ਮੈਂ ਤਾਂ ਚੰਗਿਆ, ਬੰਦਾ ਕਿਹੜਾ ਮਾੜਾ ਜਿਹੜਾ ਲੈਂਦਾ?
ਚੱਲ ਦੇ ਫਿਰ ਕਿੰਨੇ ਦੀ
ਕੱਲੀ ਚੀਜ਼ ਰੱਬ ਦੀ ਘੜ ਕੇ ਲਾਈ ਵੀ ਆ।
ਗੱਲ ਸੁਣ, ਬੰਦਾ ਮਾੜਾ ਜਿਹੜਾ ਲੈਂਦਾ, ਮੈਂ ਬੰਦਾ ਵੀ ਬੜਾ ਚੰਗਾ।
ਨਹੀਂ, ਮੈਂ ਤਾਂ ਬੰਦੇ ਦੀ ਕਦਰ ਹੀ ਕਰੀ ਆ। ਆਪਾਂ ਤਾਂ ਮੇਰੀ ਗੱਲ ਸੁਣਾ, ਮੈਂ ਤੈਨੂੰ ਕੁਛ ਨਹੀਂ, ਮੈਂ ਤੈਨੂੰ ਆ ਕਹਤਾ ਵੀ ਤੇਰਾ ਨੋਟ ਮੇਰੇ ਹੱਥ 'ਚ ਆ, ਕਿੰਨੇ ਦੀ ਲੱਗਦੀ ਆ ਮੈਂ ਲੈ ਜਾ।
ਕਿੰਨੇ ਦੀ ਕਹਿਤਾ ਫਿਰ? ਨਮੇੜ ਦੋ ਕੇਸ। ਲੈ ਦੱਸ ਦੇ ਆਪਣੇ, ਮਾਰ ਦੇ ਪੱਕੀ ਸੱਟ ਤੂੰ ਵੀ ਫਿਰ।
ਉਹ ਤਾਂ ਇਹਨੇ ਦੱਸਣਾ।
ਜੋੜੀ ਦੇ ਫਿਰ, ਜੋੜੀ ਆਈ ਦੂਜੀ ਵੀ ਦੱਸ ਕਿੰਨੇ ਦੀ ਆ।
ਜੋੜੀ ਕੱਢ ਤੇ ਦੁੱਧ ਨਹੀਂ ਕੱਢ
ਆ ਜੋੜੇ ਦਾ ਹੀ ਕਰ ਲੋ ਕੇਸ।
ਆ ਵੀ ਕੱਢ ਲਿਆ। ਹਾਂ,
ਲੈ ਸੱਜਣੋ ਜੋੜੇ ਦਾ ਹੀ ਸੌਦਾ ਚੱਲ ਰਿਹਾ ਬਾਈ। ਇੱਕ ਕਿਹੜੀ ਦਾ? ਇੱਕ ਆ ਝੋਟੀ ਦਾ ਨਾਲ ਵਾਲੀ ਦਾ।
ਤੇਰੀ ਮੈਂ ਚੋਈ ਵੀ ਆ
ਲੈ ਇੱਕ ਆ ਝੋਟੀ ਆ ਸੱਜਣੋ ਤੇ ਇੱਕ ਹੈਗੀ ਆਹ ਬਾਈ। ਗੱਲ ਨਾ ਹੁਣ ਜੋੜੇ ਤੇ ਆ ਕੇ ਅੜ ਗਈ ਗਰਾਰੀ।
ਓਏ ਆਪਾਂ ਢਿੱਲੋਂ ਸਾਹਿਬ ਆਪਣੇ ਸੱਜਣਾਂ ਨੂੰ ਜਿਹੜੇ ਆਪਣੇ ਨਾਲ ਆਪਾਂ ਨੂੰ ਦੇਖਦੇ ਆ, ਬੋਲਦੇ ਵਰਤਦੇ ਆ, ਸਾਰਿਆਂ ਨੂੰ ਪਤਾ ਵੀ ਆਪਾਂ ਇੱਕ ਵੱਡੀਆਂ ਮਈਆਂ ਦੇ ਸ਼ੌਕੀਨ ਆ।
ਹਾਂਜੀ ਹਾਂਜੀ, ਐ ਨੂੰ ਤੋੜ ਦੇ।
ਬਾਈ ਯਾਰ, ਜਿਹੜੇ ਸਾਹਨ ਨਹੀਂ ਪੈਦਾ ਹੁੰਦੇ, ਇੱਕ ਗੱਲ ਦੱਸਦਾ, ਮੋਟੀਆਂ ਬਹੁਤ ਆਉਂਦੀਆਂ।
ਨਾ ਇਹ ਵੀ ਝੋਟੀ ਜੇ ਗੱਲ ਕਰ ਰਹੇ ਨਾ ਸੱਜਣੋ ਯਾਰ, ਬਾਹਲੀ ਡਬਲਾ ਲੰਬਾਈ ਲੰਬੂਈ ਤੇ ਥੱਲਿਓ ਚੋਈ ਹੋਈ ਆ, ਕਿਤੇ ਕਹੀਂ ਨਾ ਵੀ ਉੱਤੋਂ ਉੱਤੋਂ ਦਿਖਾਈ ਜਾਂਦਾ, ਬਾਹਲੀ ਡਬਲਾ ਵੀ ਥੱਲਿਓ ਥੋੜੀ ਆ, ਥੱਲਿਓ ਬਾਈ ਕਹਿੰਦਾ ਥੱਲਿਓ ਵੀ ਫਸਦੀ ਆ ਪੂਰੀ।
ਨਹੀਂ, ਇਹ ਤਾਂ ਉਵੇਂ ਜਿਵੇਂ ਵੀਡੀਓ ਦਿਖਾ ਦਾਂਗੇ ਬਾਈ ਯਾਰ, ਅਕਸਰ ਮੈਂ ਵੀ ਮੂਡ ਤਾਂ ਹੀ
ਇਹ ਵੀ ਪੂਰੀ ਡਬਲ ਆ ਬਾਈ। ਬਸ ਕਮਾ ਲਿਆ ਕਮਾ ਲਿਆ, ਲੈ ਆ ਇੱਧਰ ਨੂੰ।
ਦੱਸ ਬਾਈ ਕਿੰਨੇ ਦੀ,
ਮੈਂ ਕਿਹਾ ਮੋੜਦੇ ਨਹੀਂ ਬਾਈ ਕਿੰਨੇ
ਲੈ ਇਹਨਾਂ ਦੋਹਾਂ ਦਾ ਸੌਦਾ ਚੱਲ ਰਿਹਾ ਵੀ ਹੁਣ ਦੇਖਦੇ ਆ ਵੀ ਨਿਬੜਦਾ ਕਿੰਨੇ ਚ ਜਾ ਕੇ ਆ।
ਕੀ ਰੇਟ ਜੋੜੇ ਦਾ, ਕੀ ਭਾਅ ਕਰਦੇ
ਤੇ ਰੇਟ ਮੰਗ ਆ ਜਿਹੜੀ ਬਾਈ ਦੀ ਪੂਰੀ ਉੱਚੀ ਮੰਗ ਆ, ਡਬਲ ਆ ਮੰਗ। ਬਾਈ ਕਹਿੰਦਾ ਘੋੜੇ ਵਾਲਾ ਬੰਦੀ ਹੱਥ ਪਾ ਸਕਦਾ ਆਪਣੀਆਂ ਮਈਆਂ ਨੂੰ ਅੱਜ।
ਦੋਨੇ ਮਈਆਂ ਬਾਹਰ ਕੱਢ ਦੋਗੇ।
ਲੈ ਚੱਲ ਇਹਨੂੰ।
ਹਾਂ ਵੀ ਕੱਢ ਦੋ। ਕਿੰਨਾ ਦਾਣਾ ਪਾ ਦੋਗੇ ਨਾ, ਆਪਣੀਆਂ ਮਈਆਂ ਦੁੱਧ 'ਚ ਪਿੱਛੇ ਨਹੀਂ ਹਟਣਗੀਆਂ। ਇਹਨੂੰ ਪੰਜ ਮਈਆਂ ਭੇਜੀਆਂ ਨੇ, ਇਹ ਐਂ ਕਹਦੇ ਯਾਰ ਵੀ ਤੇਰੀ ਆਹ ਮੈਂ ਖੋਟੀ ਪੈ ਗਈ ਪੰਜਾਂ ਚੋਂ।
ਉਹ ਜੇ ਚੰਗੀਆਂ ਨੇ ਤਾਂ ਹੀ ਆਉਂਦਾ ਬਾਰ-ਬਾਰ ਤੇਰੇ ਕੋਲੇ।
ਆਪਾਂ ਕਿਹੜੀ ਮੈਂ ਦੀ ਕਿੰਨੇ ਦੀ ਗਾਂ ਉਹਨਾਂ ਦੁੱਧ ਕੱਢੂਗੀ, ਕਿੰਨੀ ਗਾਰੰਟੀ ਦੇ ਕੇ ਤੋਰਾਂਗੇ
ਅੱਛਾ ਨਾ ਹੱਥ ਜਾਂ ਦੱਬ ਕੇ ਕਰੋਗੇ ਕਿ ਸ਼ਰੇਆਵੇਂ ਚੱਲੂ ਕੰਮ, ਐ ਦੱਸੋ ਪਹਿਲਾਂ।
ਨਾ? ਆਪਾਂ ਤਾਂ ਬਾਈ ਯਾਰ ਤੜਕੇ ਦਾ ਜੱਗਰੀ ਆ।
ਅੱਛਾ
ਲੋਕ ਤਾਂ ਕਹਿੰਦੇ ਖਾਣੀ ਫੁਕਰੀ ਮਾਰਦੇ ਆ ਜਾਂ ਊਂ ਮੁੱਲ ਕਰਦੇ ਆ ਵੀ ਇਹਨਾਂ ਨੇ ਵੇਚਣੀ ਨਹੀਂ ਹੁੰਦੀ। ਅੱਜ ਵੇਚਦਾ ਮਈਆਂ ਚੌਦਾਂ ਦੀਆਂ ਚੌਦਾਂ ਹੀ ਵੇਚਦਾ, ਲੈ ਕੋਈ ਮੁੱਲ ਭਰੇ ਪਰ ਦੇਊਂਗਾ ਜਾਂ ਆਪਦੇ ਮੁੱਲ ਨਾਲ
ਅੱਛਾ ਅੱਛਾ, ਵਿਕਣਗੀਆਂ ਮੁੱਲ ਨਾਲ, ਘੋੜਿਆਂ ਦੇ ਮੁੱਲ ਵਿਕਣਗੇ ਅੱਜ। ਉਹ ਰਾਮਪੁਰਾ ਫੂਲ ਮੰਡੀ ਦੇ ਸੱਜਣੋਂ ਮਈਆਂ ਨੇ ਨਾ ਜਿਹੜੀ ਅੱਜ ਘੋੜਿਆਂ ਦੇ ਮੁੱਲ ਵਿਕਣਗੀਆਂ।
ਉਹ। ਹਾਂ
ਤੇ ਜੋੜੇ ਦਾ ਮੇਰਾ ਖਿਆਲ ਆ ਸੌਦਾ ਹੋਏ ਜਾਣਾ ਬਾਈ ਹੋਰਾਂ ਨਾਲ। ਤੋੜ ਦੋ ਜੀ ਇਹਨੂੰ, ਤੋੜ ਦੋ ਬਾਈ ਮਾੜਾ ਜਿਹਾ ਇਹਨੂੰ, ਪੂਰੀ ਖੜ ਜਾ ਕੋਈ ਗੱਲ।
ਆ? ਦੇਖੀ ਦੇਖੀ ਬਾਈ, ਆਪਾਂ ਮੱਝ ਇੱਧਰ ਨੂੰ ਕੱਢ ਦੇ, ਇੱਧਰ ਨੂੰ।
ਬਾਈ ਯਾਰ, ਜੇ ਬੰਦਾ ਸਾਹਣ ਪਾਲੂ ਨਾ, ਐਡੇ ਸਾਹਣ ਨਹੀਂ ਪਾਲ ਸਕਦਾ। ਆਪਾਂ ਇੱਕ ਗੱਲ ਦਾ ਦਾਅਵੇ ਤੇ ਦੇਣਦਾਰ ਆ।
ਲਾ ਮਈਆਂ ਦਾ ਚੱਲ ਰਿਹਾ ਸੌਦਾ, ਲੈ ਨਮੇੜੋ ਫਿਰ।
ਦੱਸ ਬਾਈ ਕੀ ਮੁੱਲ ਜੋੜੇ ਦਾ?
ਆਪਾਂ ਤਾਂ ਨਵੇੜਤਾ ਬਾਈ ਯਾਰ। ਲੈ ਬਣੇ ਤੇਰੀ ਖਾਤਰ ਆ।
ਇੱਧਰ ਨੂੰ ਮੂੰਹ ਕਰਕੇ ਦੱਸ ਦੋ, ਉੱਚੀ ਬੋਲੋ ਮਾੜਾ ਜਿਹਾ।
ਨਹੀਂ, ਤੇਰੀ ਖਾਤਰ ਅਠਾਰਾਂ ਲੱਖ ਰੁਪਏ ਦੀਆਂ ਮਈਆਂ ਨੇ।
ਅਠਾਰਾਂ ਲੱਖ ਰੁਪਇਆ।
ਹਾਂ, ਆਏ ਨਾ ਕਹਿਦੀ ਵੀ ਨੌ ਨੌ ਚ ਪਾਉਂਦਾ ਹੋਊਗਾ। ਤੈਨੂੰ ਗੱਲ ਦੱਸਦਾ, ਕੱਲੀ ਉਹ ਮੈਂ ਇਹਦੀ ਕੀਮਤ ਲੈਣਾ ਤੇਥੋਂ ਵੱਡੀ ਦੀ।
ਦੂਜੀ ਦੀ ਨਹੀਂ ਲੈਂਦਾ, ਵੱਡੀ ਦੀ ਕੀਮਤ ਲੈਣਾ।
ਲੈ ਵੀ ਸੱਜਣੋ, ਜੋੜੇ ਦਾ ਨਾ ਜੇ ਗੱਲ ਕਰ ਲਈ ਰੁਪਿਆ ਅਠਾਰਾਂ ਲੱਖ ਮੁੱਲ ਆ ਵੀ।
ਵਿਸ਼ਵਾਸ ਮੰਨੀ, ਇਕੱਲੀ ਵੱਡੀ ਮੈਂ ਦੀ ਕੀਮਤ ਲੈਣਾ, ਅਗਲਾ ਕਹਿ ਦਿੰਦਾ।
ਹੁਣ ਦੇਖਦੇ ਆ ਬਣਦਾ ਕੀ ਆ, ਕਿੱਥੇ ਜੇ ਮੁੱਕਦੀ ਆ ਗੱਲ ਆ। ਮੰਡੀ ਵੀ ਮੇਰਾ ਖਿਆਲ ਆ ਯਾਰ ਕਰਤੀ ਅੱਧੀ ਇਕੱਠੀ।
ਤੇ ਮੁੱਲ ਕੀ ਕੀ ਰੱਖਿਆ ਸੀ ਬਈ ਦੋਨਾਂ ਦਾ?
ਇਹੀ ਜੀ ਗੱਲ ਨੀ ਵੀ ਜਾਨਵਰ
ਬਸ ਕੁਛ ਹੀ ਰੱਖਦਾ ਵੀ ਜੋੜੇ 'ਚ।
ਉਹ ਪੰਦਰਾਂ ਹਜ਼ਾਰ
ਵੀ ਬਾਈ ਕੋਲੇ ਟੌਪ ਨੇ ਜਮਾ ਇਹਨੂੰ।
ਇਹ ਤਾਂ ਇੱਕ ਤੈਨੂੰ ਜਾਰੀ 'ਚ ਮੈਂ ਦਿੰਨਾ, ਮੁੱਲ ਉਹਦਾ ਹੀ ਲੈਣਾ ਬਸ। ਤੈਨੂੰ ਇੱਕ ਗੱਲ ਵਾਰ-ਵਾਰ ਕਹਿਣਾ ਵੀ ਉਹਦਾ ਮੁੱਲ ਲੈਣਾ ਮੈਂ ਦਾ, ਕੋਈ ਲੁਕੀ ਛਿਪੀ ਮੈਂ ਨਹੀਂ। ਅੱਜ ਤੋਂ ਦੋ ਸਾਲ ਪਹਿਲਾਂ ਮੇਰੇ ਕੋਲੇ ਆਈ ਸੀ, ਉਦੋਂ ਪਰਮਾਤਮਾ ਤੋਂ ਡਰ ਕੇ ਕਹਿਣਾ ਵੀ ਦੁਨੀਆ ਐ ਖੜੀ ਸੀਗੀ ਚਾਰ ਸਪੇਰੇ ਕਦੋਂ ਮੈਂ ਇਹਨੂੰ ਦੇਖਦੇ ਸੀਗੇ।
ਚੱਲ ਲੈ ਫੜ ਫਿਰ, ਅਸੀਂ ਵੀ ਕੱਚੀ ਜੀ ਗੱਲ ਨਹੀਂ ਕਰਦੇ, ਪੂਰੇ ਦਸ ਦੀਆਂ ਥਣ ਖਿਚਾ ਦੇ ਉਰੇ ਆ ਚੱਲ।
ਉਹ ਨਾ ਆਪ ਨੂੰ ਵੀ ਦਿੰਦਾ
ਬਸ ਦਸ ਲੱਖ ਦਾ ਬੰਦ ਬਾਈ ਉੱਥੇ ਕਰਦੇ ਯਾਰ
ਉਹ
ਕਿਹੜੇ ਲੁੱਟ ਮਾਰ ਦੇ,
ਕੋਈ।
ਲੈ ਸੱਜਣੋ, ਜੋੜੇ ਤੇ
ਉਹ
ਕਿਹੜੇ ਲੁੱਟ ਮੈਂ ਦੇ ਦੂ
ਰੁਪਿਆ
ਬਸ ਕੋਈ ਗੱਲ ਨਹੀਂ, ਤੈਨੂੰ
ਬਾਈ
ਦਸ ਲੱਖ ਹੀ ਲਾਤਾ
ਕਹਤਾ ਪੂਰੇ ਦਸ
ਬਣ ਕੇ ਮੇਰੀ ਗੱਲ ਤਾਂ ਸੁਣ,
ਆਪਣੇ ਨੇ ਪਹਿਲੀ ਸੱਟ 'ਚ।
ਦੀ ਜੋੜੀ ਹੋ ਗਈ ਤੁਹਾਡੀ।
ਦੇਖਦੇ ਆ ਬਾਈ ਅੱਗੇ ਬਣਦਾ ਕੀ ਆ।
ਉਹ
ਲਾ ਦੇ
ਅਮਨੇ
ਮੈਂ ਕਿਹਾ ਗੁਰਦੀਪ ਆਪਾਂ
ਫੁੱਲ ਰੁਪਿਆ
ਮੇਰੀ ਗੱਲ ਅਮਨੇ
ਜਦੋਂ ਕੱਚੀ ਗੱਲ ਕਹੀ
ਤੋੜ ਦੇ ਮੰਡੀ
ਮੇਰੀ ਗੱਲ ਸੁਣ ਲਾ,
ਆ ਫਿਰ ਤਾਂ ਦੱਸ ਦੇ ਕਿਉਂ ਵੀਰੇ ਹੈਂ।
ਰਿਕਾਰਡ ਸਾਰੇ ਅੱਜ ਤਾਂ।
ਮੈਂ ਤੈਨੂੰ ਇੱਕ ਗੱਲ ਵਾਰ-ਵਾਰ ਕਹਿਣਾ ਆ, ਮੈਂ ਇਹਦੀ ਕੀਮਤ ਨਹੀਂ ਬਾਈ, ਕੋਈ ਅਗਲਾ ਕਹਿ ਦਿੰਦਾ।
ਹਾਂ ਕੱਚਾ ਉਹ ਇਹੀ ਚੰਗੀ ਕਰਕੇ ਲੈਨੇ ਆ ਅਸੀਂ, ਉਹ ਇਹੀ ਇਹੀ ਚੰਗੀ ਕਰਕੇ।
ਦੋ ਵਾਰੀ ਚੈਂਪੀਅਨ ਰਹੀ ਵੀ ਆ ਮੈਂ, ਦੋ ਵਾਰੀ ਬਾਈ ਕਰਨਾਲ ਸੋਧੀ ਆਪ ਮੈਂ ਚੈਂਪੀਅਨ ਰਹੀ ਵੀ ਆ ਯਾਰ, ਅਗਲਾ ਕਹਿ ਦਿੰਦਾ।
ਅੱਛਾ, ਆ ਝੋਟੀ ਚੈਂਪੀਅਨ ਆ ਕਰਨਾਲ ਸ਼ੋਅ ਦੀ।
ਦੋ ਅੱਜ ਇੱਕ ਦਾਵਾ ਕਰਦਾ, ਚਲੋ ਬਾਕੀ ਪਰਮਾਤਮਾ ਨੇ ਕਰਨਾ, ਨੂੰ ਉਮਰ ਲਾਵੇ, ਸੌਦਾ ਜਸਾ ਰਸੀ ਦਾ, ਪਰ ਪਰਸੋਂ ਮੈਂ ਇਹਨੂੰ ਕੋਈ ਹਰਾ ਨਹੀਂ ਸਕਦਾ ਮਿਲਕ ਬਿਊਟੀ ਚ।
ਹਾਂਜੀ।
ਜੇ ਸੂਈ ਹੁੰਦੀ ਮਿਲਕ ਦੇ ਵਿੱਚ ਵੀ ਨੰਬਰ ਲਾਉਂਦੀ, ਅਗਲਾ ਕਹਿ ਦਿੰਦਾ।
ਅੱਛਾ, ਜਗਰਾਉਂ ਜਗਰਾਉਂ ਵੀ ਮੇਲਾ ਨਾ ਪਰਸੋਂ ਪੀਡੀਐਫ ਦਾ।
ਹਾਂ ਮੈਂ ਨਾ ਨੰਬਰ ਲਾਵੇ, ਇਹਨੂੰ ਇਹ ਪੁੱਛ ਲਿਓ ਕਿਹੜਾ ਵੀਰ ਲਿਜਾਊਗਾ ਵੀ ਇਹਦੇ ਚ ਘਾਟ ਕੀ ਆ, ਕਿੱਥੋਂ ਕੱਢ ਦਿਓ, ਸਿੰਗ ਤੋਂ, ਸਰੀਰ ਤੋਂ, ਥਣ ਲੇਵੇ ਤੋਂ, ਵੀ ਇਹਦੇ ਚ ਘਾਟ ਦੱਸ ਦਿਓ ਬਾਈ, ਬੰਦਾ ਦੱਸ ਦੇ।
ਪਰ ਰੁਪਈਏ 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 ਦਾ ਖਾਸੇ ਲਾ ਦੇ, ਮੈਨੂੰ ਤਾਂ ਦਸ ਲੱਖ ਬੜਾ ਲੱਗਦਾ ਯਾਰ, ਪਤਾ ਨਹੀਂ ਸੁਣਿਆ ਜਾਨੀ ਵੀ ਕਦੇ ਦਸ ਲੱਖ ਰੁਪਈਆ ਜੋੜੇ ਦਾ ਹਨਾ।
ਨਹੀਂ ਬਾਈ ਆਪਦੇ ਲਾਏ ਪਿਆ ਯਾਰ, ਕੀ ਦੱਸਾਂ।
ਅਸੀਂ ਤਾਂ ਦੋ ਢਾਈ ਤੱਕ ਵਾਲੀ ਦਿਖਾਏ ਨੇ ਬਾਈ।
ਉਹ ਪੈਸੇ ਬਾਈ ਠੋਕ ਕੇ ਲਾਤੇ ਪੂਰੇ ਆਪਾਂ ਹੁਣ। ਲਓ ਬਾਈ ਹੈ
ਨਹੀਂ ਮੈਂ ਮਾੜਾ ਮੁੱਲ ਨਹੀਂ ਲਾਇਆ ਬਾਈ।
ਦਸ ਲੱਖ ਖਾਸਾ ਹੋ ਜਾਣਾ, ਕੋਈ ਇਹ ਹਾਸੀ ਮਜ਼ਾਕ ਵਾਲੀ ਗੱਲ ਨਹੀਂ ਹੁੰਦੀ ਸੱਜਣੋ। ਦਸ ਲੱਖ ਦਾ ਡੀਕਰੀ ਵੀ ਨਹੀਂ ਇਕੱਠੀ ਹੁੰਦੀ।
ਮਜ਼ਾਕ ਤਾਂ ਪਤਾ ਕਰਦੇ ਹੀ ਨਹੀਂ ਕੋਈ।
ਮੇਰੀ ਤਾਂ ਮੈਂ ਕਹਿੰਦਾ ਅੱਧੀ ਉਮਰੇ ਲੰਘ ਜੂ, ਲੱਗ ਗਿਆ ਗਿਣਨਾ।
ਬਾਈ ਨਹੀਂ ਲੰਘਦੀ ਯਾਰ, ਉਮਰ ਨਹੀਂ ਲੰਘਦੀ, ਕਿਹੜੇ ਨੇ ਸਾਂਭੀ ਆ ਧੰਨ ਜਿਗਰਾ ਤਾਂ ਉਹਦਾ।
ਬਸ ਠੀਕ ਹੈ।
ਨਹੀਂ
ਥੋੜਾ ਹੋਏ ਪਛਾਣ।
ਹੁਣ ਤਾਂ ਗੁਰਦੀਪ ਸਿੰਘ ਆਪਾਂ ਤਾਂ ਹੁਣ ਭਜਾਉਣ ਵਾਲੀ ਗੱਲ ਹੀ ਕਰਦਾ ਤੂੰ, ਹੁਣ ਕੱਚੀ ਗੱਲ ਤਾਂ ਕੀਤੀ ਨਹੀਂ ਤੇਰੇ ਨਾਲ ਕੋਈ।
ਕੀ ਫਾਇਦਾ ਬਾਈ ਯਾਰ। ਨਹੀਂ ਅਮਨੇ ਭਜਾਉਂਦਾ ਨਹੀਂ। ਇੱਕ ਮਿੰਟ ਮੇਰੀ ਗੱਲ ਸੁਣ ਯਾਰ, ਊਂ ਬਹੁਤ ਆ, ਮੈਂ ਨਹੀਂ ਕਹਿੰਦਾ ਵੀ ਦੁਨੀਆ ਦੇ ਮਾਲ ਮੁੱਕ ਜੂ।
ਹਾਂ ਜੀ।
ਮੈਂ ਵੀ ਘਰੇ ਤੂੰ ਦੇਖ ਗੇੜਾ ਮਾਰਿਆ ਧੀ ਤੋਂ ਧੀ ਮੈਂ ਖੜੀ ਆ, ਖੜੀ ਆ ਨਾ ਮੇਰੇ ਕੋਲੇ। ਕੋਈ ਆਏ ਨਹੀਂ ਵੀ ਆਪਾਂ ਫੁਕਰੀ ਬਾਜੀ, ਆਪਾਂ ਤਾਂ ਸੌਦਾ ਹੀ ਅਸਲ ਦੇ ਵਿੱਚ। ਮੈਂ ਤਾਂ ਇਹ ਗੱਲ ਦਾ ਮਾਰਾ ਪਏ ਬਿਸਤਰਾਂ 'ਚ ਲੋਕ ਪਤਾ ਕੀ ਕਹਿੰਦੇ ਆ ਯਾਰ, ਇਹ ਸੋਸ਼ੇਬਾਜ਼ੀਆਂ ਕਰਦਾ ਇਹ, ਪਰ ਸੋਸ਼ੇਬਾਜ਼ੀ ਨਹੀਂ, ਇਹ ਜੱਗਰ ਹੋ ਕੇ ਸੌਦਾ ਹੁੰਦਾ ਮਈਆਂ ਦਾ। ਕਿਹੜਾ ਮੈਂ ਕੋਈ ਘੱਟ ਮੈਂ ਦਿੰਦਾ ਨਹੀਂ, ਦੁਨੀਆ ਤੋਂ ਨਿਆਰੀ ਆ ਮੇਰੀ ਮੈਂ।
ਚੰਗੀ ਲੱਗੀ ਕਰਕੇ ਲੈਨੇ ਆਪਾਂ ਵੀ ਮੰਡੀ 'ਚ ਗੇੜਾ ਦੇ ਕੇ ਪੂਰਾ।
ਆਪਾਂ ਪਰਮਾਤਮਾ ਤੋਂ ਡਰ ਕੇ ਕਹਿਣਾ ਦੁਨੀਆ ਤੋਂ ਨਿਆਰੀ ਆ। ਕੋਈ ਪੈਦਾ ਕਰਦੇ ਆਪਾਂ ਕੀਮਤ ਭਰਾਂਗੇ, ਇੰਨੀ ਗਾਰੰਟੀ ਦੇਵੇ
ਚੱਲ ਆ ਫਿਰ ਖਾਣਾ। ਚੱਲ ਖਿਚਾ ਥਾਂ
ਉਹ ਕੱਢ ਲਓ ਫਰਕ
ਕਿਵੇਂ ਮੈਂ ਹਿੱਕ ਥੱਪੜ
ਫਿਰ, ਚੱਲ ਬੈਠ ਵੀਰੇ,
ਕਿੰਨਾ ਗਾ।
ਨਹੀਂ।
ਫਿਰ ਉਹ ਲਾ ਉਹਨੂੰ ਬੱਚਾ ਲਾ ਵੱਲੀ ਨੂੰ ਬਾਈ।
ਬੱਚਾ ਲਾ ਲਾ, ਦੋ ਦੋ ਧਾਰਾਂ ਮਾਰ ਕੇ ਦੇਖ ਲਾ, ਪਰ ਐ ਮੈਂ ਮੈਂ ਮੈਨੂੰ ਆਸ ਵਾਲੀ ਆ ਬਾਈ ਯਾਰ,
ਓਏ ਫਿੱਟ ਆ ਦਸ ਲੱਖ ਰੁਪਿਆ।
ਆਸ ਕਰਕੇ ਤਾਂ ਅਸੀਂ ਲੈਨੇ ਆ, ਅਸੀਂ ਵੀ ਗਾਹਾਂ ਵੇਚਣੀ ਹੋਈ ਆ ਬਾਈ, ਆਪਾਂ ਕਿਹੜਾ ਕੋਈ ਘਰੇ ਪੜਨ ਲਾਉਣੀ ਆ ਇਹ ਹੈ ਜੀ।
ਕਿੱਥੇ ਜਾਊਗੀ ਮੈਂ ਮੁਕਾਬਲੇ 'ਚ ਨਹੀਂ ਮੈਂ ਆਊਗੀ ਬਾਈ ਯਾਰ। ਇਹ ਮੈਂ ਨਾ ਵਿਕੀ ਫੇਰ ਆਪਣੇ ਵਪਾਰਾਂ ਦਾ ਵੀ ਨਹੀਂ ਫਾਇਦਾ।
ਚੱਲ ਪੰਜਾਹ ਹਜ਼ਾਰ ਹੋਰ ਲੈ ਲਈ, ਸਾਢੇ ਦਸ ਦਾ ਲਾ ਦੇ ਬੱਚਾ ਜਾ ਫੜ
ਉਹ ਜਾ ਯਾਰ ਕਿਤੇ ਮੈਂ ਪੰਜਾਹ ਤਾਂ ਤੈਨੂੰ ਹੀ
ਉਹ ਫਿੱਟ ਆ ਸਾਢੇ ਦਸ
ਚੱਲ।
ਪੰਜ ਪੰਜਾਹ ਦੇ ਦੂੰ
ਲੱਖ ਰੁਪਿਆ ਜੋੜੇ ਦਾ।
ਉਹ ਉਹ ਗੁਰਦੀਪ ਹੁਣ ਤਾਂ
ਨਾ ਵੀਰ ਯਾਰ, ਪੰਜਾਹ ਮੈਂ ਤੈਨੂੰ ਉਹ ਦੇ
ਉਹ
ਤੇਰੇ ਨਾਲ ਕੋਈ ਆਪਾਂ ਗੱਲ
ਦੂੰਗਾ,
ਲੈ ਸੱਜਣੋ, ਸਾਢੇ ਦਸ
ਨਹੀਂ ਕੀਤੀ ਕੱਚੀ।
ਤੈਨੂੰ ਉਹ ਦੇ ਦਿਆਂਗੇ ਪੰਜਾਹ ਤਾਂ ਫਿਰ ਐਡੀਆਂ
ਲੱਖ ਰੁਪਿਆ ਲੱਗ ਗਿਆ। ਬੰਦਾ ਹਜੇ ਵੀ
ਪੰਜਾਹ ਦੀ ਗੱਲ
ਮਹਿੰਗੀਆਂ ਤੇ ਮੇਰੀ ਗੱਲ ਸੁਣ
ਮੰਨਦਾ ਨਹੀਂ ਹੈਗਾ, ਪਤਾ ਨਹੀਂ ਮਹਿੰਗਾ।
ਨਹੀਂ, ਫਿਰ ਹੁਣ ਦੱਸ ਦੇ ਤੈਨੂੰ ਕੋਈ ਸਾਢੇ ਦਸ ਛੋੜ ਨਾ ਕਰੀ ਇਹਦੇ ਚੋਂ
ਬਾਈ ਕਹਿੰਦਾ ਬਾਹਲੇ ਉੱਚੇ ਰੇਟ ਦੀਆਂ ਯਾਰ, ਘੋੜਿਆਂ ਦੇ ਰੇਟ ਵਾਲੀਆਂ ਮਈਆਂ ਨੇ ਬਾਈ।
ਤੇ ਯਾਰ, ਐਡੇ ਸੌਦੇ ਚ ਨਾ
ਕੋਈ ਤੇਰੇ ਤੋਂ ਕੁਝ ਨਹੀਂ ਮੰਗਦੇ ਸੀ ਏਡੇ
ਇਹਦੇ ਤੇ ਲੱਗਿਆ ਬਾਈ ਸਵਾ ਪੰਜ ਲੱਖ ਰੁਪਿਆ ਤੇ ਤੋੜ ਕੇ ਵੀ ਦਿਖਾਊਂਗਾ।
ਤਾਂ ਛੋੜ ਰੱਖੀ ਜਾਵੇ, ਪਰ ਮੈਂ ਆਪਾਂ ਗਾਰੰਟੀ ਤੇ ਮੈਂ ਦਿੰਨੇ ਆ ਤੈਨੂੰ।
ਥੋੜਾ ਜਿਹਾ ਜਗ੍ਹਾ ਦਾ ਭਾਸ ਆ, ਭੀੜ ਹੋ ਰਹੀ ਆ ਜਦੋਂ ਬਣ ਗਿਆ ਸੌਦਾ ਬਾਈ ਹੋਰਾਂ ਦਾ।
ਕਿੰਨੇ ਦੀ ਫਿਰ
ਕੀ ਦੱਸਾਂ ਯਾਰ, ਅਸਲ ਚ ਤਾਂ ਇਹਦੀ ਕੋਈ ਕੀਮਤ ਹੀ ਨਹੀਂ, ਤੂੰ ਮੁੱਲ ਚ ਵੜ, ਤੂੰ ਮੁੱਲ ਚ ਵੜ ਗਿਆ, ਮੈਂ ਇਹਦੀ ਕੀਮਤ ਨਹੀਂ ਕਹੀ ਯਾਰ।
ਓਏ ਦੱਸ ਦੇ, ਦੱਸ ਦੇ ਦਿਲ ਦੀ ਗੱਲ ਇਹਨੂੰ ਸਾਰੀ ਅੱਜ ਨਿਬੇੜ ਦੇ ਕੇਸ।
ਕੀਮਤ ਹੈ ਨਹੀਂ ਮੈਂ ਇਹਦੀ। ਚਲੋ ਪ੍ਰਮਾਤਮਾ ਆਪਾਂ ਕਹਿੰਦਾ ਵੇਚਣੀਆਂ ਪੈਂਦੀਆਂ, ਆਪਾਂ ਰੱਖ ਨਹੀਂ ਸਕਦੇ, ਰੱਖ ਰੱਖ ਕੇ ਮੰਗਾ ਰੱਜ ਲੈ ਬਹੁਤ ਤੀਂਗ ਤੋਂ ਤੀਂਗ ਮੈਂ ਮੈਂ ਘਰੇ ਰੱਖ ਲਈ।
ਓਏ ਐ ਵਪਾਰੀ ਕਿੰਨੀਆਂ ਕੁ ਰੱਖ ਲੂ,
ਜਾਂ ਗਿਆਰਾਂ ਲੱਖ ਦਾ ਲਾ ਬੱਚਾ ਜੋੜੇ ਨੂੰ ਯਾਰ,
ਲੈ ਜਾਂਦਾ ਬੱਚਾ,
ਵਪਾਰੀਆਂ ਦਾ ਹੁਣ
ਖਿਚਾ ਥਣ ਬਸ।
ਜਾਂ ਬੱਚਾ ਲਾ ਲੈ।
ਸਾਰੀਆਂ ਚੰਗੀਆਂ ਤੋਂ ਚੰਗੀਆਂ ਹੁੰਦੀਆਂ ਨੇ।
ਬਸ ਤੈਨੂੰ ਕਹਤਾ ਹੁਣ ਜੋ ਮੈਂ ਤੈਨੂੰ ਦੱਸਤਾ, ਸਿਰੇ ਵਾਲੀ ਸੱਟ ਮਾਰਤੀ ਪੂਰੀ।
ਮੇਰੀ ਗੱਲ ਤਾਂ ਸੁਣ ਲੈ ਯਾਰ, ਮੈਂ ਤੇਰੀ ਮੰਨਦਾ ਯਾਰ ਬਾਈ। ਆਪਾਂ ਇੱਕ ਮਿੰਟ, ਤੂੰ ਘੋੜੇ ਘੋੜੀਆਂ ਰੱਖੇ ਆ, ਉਹਨਾਂ ਉਹ ਕੀ ਦਿੰਦੇ ਆਪਾਂ ਨੂੰ? ਇਹ ਤਾਂ ਫੇਰ ਦੁੱਧ ਵਾਲੀਆਂ ਯਾਰ,
ਉਹ ਤਾਂ ਹੀ ਤਾਂ ਲੈਣ ਲੱਗਿਆ
ਓਏ ਇਹਨੇ
ਇਹ ਤਾਂ ਫੇਰ
ਮੈਂ,
ਘੋੜੇ
ਦੁੱਧ ਵਾਲੀਆਂ ਨੇ। ਉਹ
ਤਾਂ ਹੀ ਤਾਂ ਘੋੜੇ ਛੱਡ ਕੇ
ਘੋੜੇ ਰੱਖੇ ਹੋਏ ਨੇ ਤਾਂ ਹੀ ਲਾਤਾ
ਇਹ ਤਾਂ ਮੈਨੂੰ
ਲੈ ਕੇ ਆਏ ਆ।
ਗਿਆਰਾਂ ਲੱਖ ਨੇ। ਤੂੰ ਕਹਿੰਦਾ ਨਹੀਂ, ਕਹਿੰਦਾ ਘੋੜੇ ਵਾਲਾ ਬੰਦਾ ਲੂ, ਘੋੜੇ ਵਾਲਾ ਬੰਦਾ ਹੀ ਲਾਉਂਦਾ ਹੁਣ ਰੁਪਈਏ ਤੈਨੂੰ।
ਬਾਈ ਆਪ ਆਪਾਂ ਇਹਨੂੰ ਤੜਕੇ ਦੀ ਇਹ ਗੱਲ ਕਹੀ ਜਾਂਦੇ, ਮੈਂ ਇਹਨੂੰ ਕੋਈ ਬਿਰਲਾ ਬੰਦਾ ਲਊ ਯਾਰ, ਮੁੱਲ ਕਰਨ ਨੂੰ ਤਾਂ ਹਰੇਕ ਅਗਲਾ ਕਹਿੰਦਾ ਮਾਰ ਕੇ ਢਿੱਡ, ਪਰ ਦੁਨੀਆ ਤੋਂ ਨਿਆਰੀ ਆ ਬਾਈ ਯਾਰ। ਮੈਂ ਕਿੱਥੇ ਵੀ ਜਾਊਗੀ, ਤੈਨੂੰ ਇੱਕ ਗੱਲ ਦੱਸਦਾ, ਤੇਰਾ ਬੰਦਾ ਇਹ ਨਹੀਂ ਕਹੂਗਾ ਯਾਰ ਵੀ ਤੂੰ ਮੈਨੂੰ ਕੀ ਤੋਰਤਾ, ਕੀ ਤੋਰਤਾ, ਤੈਨੂੰ ਬੰਦਾ ਇਹ ਨਹੀਂ ਕਹੂਗਾ।
ਗਿਆਰਾਂ ਦਾ ਜੋੜਾ ਤਾਂ ਠੀਕ ਆ ਹੁਣ, ਬਸ ਫਿਰ ਲਾ ਬੱਚਾ ਨੂੰ ਖਿਚਾ ਥਣ ਯਾਰ।
ਨਹੀਂ ਨਹੀਂ
ਉਹ ਚੱਲ ਗਾਂਹ ਵਾਲੀ ਬੰਨ ਨੂੰ ਯਾਰ, ਬਸ ਹੁਣ ਤਾਂ ਉਹ ਉਹ ਫੜ ਲੈ, ਤੈਨੂੰ ਕੋਈ ਤੇਰੇ ਨਾਲ ਧਾਰ ਨਹੀਂ, ਨਗਦ ਰੁਪਈਏ ਨੇ
ਲੈ ਵੀ ਸੱਜਣੋ, ਮੰਡੀ ਹੋ ਰਹੀ ਆ ਇਕੱਠੀ ਸਾਰੀ, ਗਰਾਰੀ ਅੜੀ ਪਈ ਆ।
ਮੈਨੂੰ ਮੈਂ ਇੱਕ ਮਿੰਟ
ਬਸ।
ਰੁਪਈਆ ਆਪਣੇ ਨੇ ਗਿਆਰਾਂ ਲੱਖ ਲਾਤਾ ਜੋੜੇ ਤੇ, ਬੰਦਾ ਮੰਨ ਹਲੇ ਵੀ ਨਹੀਂ ਰਿਹਾ।
ਉਧਾਰ ਕੇ ਮੈਂ ਤੂੰ ਉਧਾਰ ਵੀ ਲੈ ਜੀ। ਅੱਗੇ ਕਿਤੇ ਆਪਾਂ ਇੱਕ ਮਿੰਟ ਅੱਗੇ ਕਿਤੇ ਆ ਗੱਲ ਕਹੀ ਆ ਤੈਨੂੰ ਵੀ ਅਮਨੇ ਰੁਪਈਏ, ਮੈਂ ਪਹਿਲਾਂ ਹੀ ਕਹਿਣਾ ਨਾ ਵੀ ਅਮਨੇ ਮੈਂ ਉਤਰ ਗਈ ਬਾਈ, ਦੁੱਧ ਪੂਰਾ ਹੋ ਗਿਆ।
ਮੈਂ ਪਿਛਾਂ ਹੋ ਜਾਂਦੇ ਬਾਈ, ਫੇਰ ਹੀ ਪੂਰੇ ਆਉਣਗੇ।
ਜੇ ਤੂੰ ਆਪਦੇ ਦਿਲ ਤੇ ਧਰ ਕੇ ਕਹਿ ਦੇ ਗਿਆਰਾਂ ਤਰੀਕ ਤੋਂ ਝੋਟੀ ਗਈ, ਤੈਨੂੰ ਤਾਂ ਪਤਾ ਵੀ ਨਹੀਂ ਮੈਂ ਤੋਰਤੀ ਨਾ। ਤੂੰ ਕਹਿੰਦਾ ਗੁਰਦੀਪ ਤੀਜੇ ਦਿਨ ਝੋਟੀ ਛੂਪੀ, ਮੈਂ ਕਿਹਾ ਉਦੋਂ ਅਮਨੇ ਰੁਪਈਏ ਦੇਣਾ ਹੀ ਜੇ ਪੰਦਰਾਂ ਸੋਲਾਂ ਕਿਲੋ ਬੋਲੀ ਕਰ ਗਈ, ਜੇ ਨਹੀਂ ਕਰੀ ਤੂੰ ਤਾਂ ਕਹਿ ਦੇ।
ਬਹੁਤ ਚੰਗੀ ਸੀ ਬਾਈ,
ਆਹ ਤਾਇਆ ਕੋਲੇ ਖੜਾ, ਇਹਨੂੰ ਵੀ ਮੈਂ ਇਹੀ ਗੱਲ ਕਹੀ ਸੀ, ਹੱਸਣ ਲੱਗ ਗਿਆ, ਕਹਿੰਦਾ ਝੋਟੀ ਡੂਢ ਲੱਖ ਦੀ ਸੀ, ਕਹਿੰਦਾ ਤੂੰ ਉਸੀ ਵੇਚਤੀ ਕਹਿੰਦਾ।
ਉਹ ਝੋਟੀ ਬਹੁਤ ਚੰਗੀ ਸੀ ਬਾਈ।
ਪਰ ਹਾਂ ਆਪਣੀ ਤੱਕ ਤੋਂ ਬਾਹਰ ਵਿਕੀ ਆ, ਦੁੱਧ ਨੂੰ ਬਾਹਲੀ ਖਰੀ ਸੀ, ਬਾਹਲਾ ਚੰਗਾ ਪਿੱਠ ਪੂੜਾ ਸੀ ਬਾਈ ਉਹਨੂੰ ਵੀ।
ਚੱਲ ਆਹ ਤਾਂ ਹੁਣ ਤਾਂ ਠੀਕ ਹੈ।
ਉਹ ਨਹੀਂ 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 ਬਾਈ ਕੀ
ਉਹ ਕਿੰਨੇ
ਉਹ ਹੋਊ
ਕਰਾਂਗੇ, ਆਪ ਨਹੀਂ ਆਉਂਦੀ ਬਾਈ ਯਾਰ।
ਕਹਤੇ ਆਪਣੇ, ਕਿੰਨੇ ਲਾਤੇ ਹੁਣ?
ਗਿਆਰਾਂ ਲੱਖ ਰੁਪਈਆ ਕਿਹਾ ਬਾਈ ਨੂੰ ਜੋੜੇ ਦਾ। ਆਹ ਮੱਝ ਤੇ ਇੱਕ ਨਾਲਾ ਜਿਹੜੀ ਖੜੀ ਆ, ਦੂਜੀ ਇੱਕ ਆਹ ਖੜੀ ਆ ਇਧਰਲੇ ਪਾਸੇ ਬਾਈ।
ਨਹੀਂ ਆ ਵੀਰ
ਉਹ ਠੀਕ ਆ ਗੁਰਦੀਪ ਹੁਣ ਹੈ, ਕਿੰਨਾ ਕੁ ਫਰਕ ਰਹਿ ਗਿਆ?
ਆਪਾਂ ਦੇ ਦਿੰਦੇ ਬਾਈ ਯਾਰ, ਆਪਾਂ ਦੇ ਦਿੰਦੇ। ਜੇ ਮੈਨੂੰ ਦੋ ਰੁਪਏ ਆਉਂਦੇ ਹੁੰਦੇ ਨਾ ਮੈਂ ਰੱਸਾ ਛੱਡ ਦਿੰਦਾ। ਅੱਗੇ ਕਿਹੜਾ ਨਾ ਮੈਂ ਕਿਤੇ ਮੋੜਿਆ, ਚੌਥੇ ਆਇਆ ਤੈਨੂੰ ਮੋੜਿਆ ਕਿਤੇ ਉਹਦੇ ਮਈਆਂ ਸੀਗੀਆਂ ਜਾਂ ਤੂੰ ਐਂ ਕਹਿ ਬਾਈ।
ਮੈਂ ਕਿਹਾ ਬਾਈ ਆਪਾਂ ਤੈਨੂੰ ਦੱਸਿਆ ਫਿਰ ਵੀ ਕੋਈ ਗੱਲ ਨਹੀਂ ਹੁਣ ਤੇਰੇ ਨਾਲ।
ਆਪਾਂ ਨੂੰ ਇਹ ਦੱਸਦਾ ਸੀ ਵੀ ਕਿੱਥੋਂ ਕਿੱਥੋਂ ਮੈਂ ਆਈ ਆ, ਅੱਜ ਵੀ ਇਹਨੂੰ ਦੱਸਦਾ ਵੀ ਕਿੱਥੋਂ ਕਿੱਥੋਂ ਮੈਂ ਆਈ ਆ। ਆਪਾਂ ਇਹਨੂੰ ਘਰ ਦੇ ਐਡਰੈਸ ਦਿੱਤੇ ਯਾਰ ਵੀਰ।
ਠੀਕ
ਓਏ ਹੋਰ ਮਾਰ ਲਾ ਸੱਟ ਆਪਣੇ ਜੇ ਰਹਿੰਦੀ ਆ ਕਸਰ।
ਇੱਕ ਮਿੰਟ ਖੜ ਜੀ ਮਾੜੀ ਜਿਹੀ।
ਲੈ ਵੀ ਗਿਆਰਾਂ ਲੱਖ ਸੱਜਣੋਂ ਲੱਗ ਗਿਆ ਸੱਟ ਹੋਰ, ਵੱਜ ਸਕਦੀ ਆ ਇੱਕ ਅੱਧੀ ਬਾਈ।
ਉਹ ਬਾਈ ਮੈਂ ਦਾ ਮੁੱਲ ਨਹੀਂ ਗਾ, ਕੋਈ ਵੀ ਮੁੱਲ ਨਹੀਂ। ਮੈਂ ਦਾ ਅਗਲਾ ਕਹਿ ਦਿੰਦਾ, ਮੈਂ ਦਾ ਮੁੱਲ ਨਹੀਂ। ਛੱਬੀ ਦੀ ਗਾਰੰਟੀ ਤੇ ਮੈਂ ਜਾਂਦੀ ਆ, ਛੱਬੀ ਦੀ ਗਾਰੰਟੀ ਆ।
ਲੈ ਵੀ ਜੁੜੇ ਰਹੋ ਸੱਜਣੋਂ ਐਂਡ ਤੱਕ, ਤੋੜ ਕੇ ਵੀ ਦਿਖਾਉਂਗਾ ਮਈਆਂ ਤੁਹਾਨੂੰ ਮੈਂ।
ਗੱਬਣਾ ਬਾਈ ਨਹੀਂ, ਉਹ ਮੈਂ ਸੂਪਿਓ, ਮੈਂ ਤਾਂ ਖਾਲੀ ਕਰਤੀ ਬਾਈ ਯਾਰ।
ਅੱਛਾ, ਜਿਹੜੀ ਨਾਲ ਆ ਜੋੜੇ 'ਚ ਆਪਣਾ ਕਿਸਾਨ ਪਸ਼ੂ ਪਾਲਕ ਆ ਜੀ।
ਹਾਂ ਵੀਰ
ਲੈ ਦੇ ਦਿਓ ਸਾਈਡ ਸਾਰੇ ਸੱਜਣਾ ਤੇ ਮਾਰਦੀ ਆ ਕੈਮਰਾ ਫਿਰ ਮਾੜੀ ਮਾੜੀ।
ਚੱਲ ਜਾ ਬਾਰਾਂ ਨੂੰ ਲਾ ਦੇ ਬੱਚਾ ਬਸ ਹੁਣ।
ਉਹ
ਉਹ
ਮੇਰੀ ਗੱਲ ਸੁਣ,
ਠੀਕ ਆ ਹੁਣ ਤਾਂ, ਹੁਣ ਤਾਂ ਲਾਤਾ
ਬਸ ਹੁਣ ਹੁਣ ਨਾ ਹੁਣ ਨਾ ਮੋੜੀ ਬਸ ਤੈਨੂੰ ਮੈਂ
ਅਮਨ
ਬਾਰਾਂ ਲੱਖ।
ਹੁਣ ਆਹ ਲਾਸਟ ਸੱਟ ਹੀ ਹੈ।
ਮੇਰੀ ਗੱਲ ਤਾਂ ਸੁਣ ਲੈ ਯਾਰ, ਮੋੜਦਾ ਨਹੀਂ ਲਾ, ਫੜ ਫੜ ਤਾਂ ਤੇਰਾਂ ਚ ਛੋੜ ਕਰੂੰਗਾ ਜਾਂ ਤਾਂ ਮੰਗਾਂ ਤੇਰਾ
ਲੈ ਵੀ ਸੱਜਣੋ ਆਪਣੇ ਨੇ ਕਰਕੇ ਜਿਗਰਾ ਯਾਰ ਲਾਤਾ ਬਾਰਾਂ ਲੱਖ ਰੁਪਿਆ ਜੋੜੇ ਤੇ। ਉਹ ਬਾਈ ਉਹ ਵੀ ਘੋੜੇ ਰੱਖਦਾ ਰਿਹਾ ਫਿਰ
ਤੇ ਤਾਂ ਫਿਰ ਤੂੰ ਪੰਦਰਾਂ ਵੀ
ਮਾਨਾ ਤੇਰਾ
ਬਾਈ ਕਹਿੰਦਾ ਘੋੜਿਆਂ
ਲੈ ਲੈ, ਦੋ ਲੱਖ ਨਾਲ
ਮਾਨਾ
ਵਾਲਾ ਲਊ, ਫਿਰ ਹੁਣ ਤਾਂ
ਕਿਹੜਾ ਆਪਾਂ
ਤੇਰਾ ਮਾਨਾ
ਹੁਣ ਘੋੜਿਆਂ ਵਾਲੀ ਗੱਲ ਹੀ ਕਰਤੀ ਬਾਈ।
ਬਾਹਲਾ ਲੈਣਾ ਆਪਾਂ।
ਤੇਰਾ ਮਾਨਾ, ਜਾਂ ਤਾਂ ਥੱਲੇ ਬਹਿ ਜਾ।
ਉਹ ਫਿਰ ਤਾਂ ਤੈਨੂੰ ਕਿਹਾ ਵੀ ਪੰਦਰਾਂ ਹੀ ਲੈ ਲੈ।
ਤੇਰੇ ਵੱਡੇ ਵੱਡੇ ਯਾਰ ਦੋਸਤ ਮੈਨੂੰ ਪਤਾ ਕਿੰਨਾਂ ਨੇ ਲੈਣੀਆਂ ਨੇ, ਪਤਾ ਹੀ ਨਹੀਂ ਕਿੱਥੇ। ਇਹ ਇਹਦਾ ਮੁੱਲ ਆ, ਉਹਦਾ ਤਾਂ ਛੱਡ ਦੇ, ਇਹਦਾ ਮੁੱਲ ਆ, ਇਹਦਾ ਕੱਲੀ ਦਾ ਮੁੱਲ ਆ, ਉਹਦਾ ਨਹੀਂ।
ਉਹ ਕਿੰਨੀ ਕੁ ਕਸਰ ਆਮਨੇ
ਉਹਦਾ ਮੁੱਲ ਆ, ਇਹਦਾ ਨਹੀਂ, ਉਹਦਾ ਇਹਦਾ ਮੁੱਲ ਆ, ਉਹਦਾ ਨਹੀਂ, ਇਹਦਾ ਮੁੱਲ ਆ।
ਕਿੰਨਾ ਕਿਹਾ ਬਾਈ ਨੇ? ਤੇਰਾਂ
ਹਾਂ ਬਸ ਚੁੱਪ ਕਰਕੇ ਥਣ ਖਿੱਚ ਲਾ, ਆਪ ਲਾ ਕੇ ਆਇਆ
ਤੈਂ ਕੀ ਕਹਿਦਾ?
ਤੇਰਾਂ ਚੋਂ ਲੱਖ ਛੋੜ ਕਰਦੇ, ਚੱਲ ਫਿਰ ਹੋ ਗਿਆ ਬਸ।
ਫੇਰ ਤਾਂ
ਓਏ ਠੀਕ ਆ ਫਿਰ, ਐਡੇ
ਤੇਰਾਂ ਚੋਂ ਛੋੜ ਕਰ ਕਿਹਾ
ਤਾਇਆ ਬਾਲੀਆਂ ਚ ਨਹੀਂ ਗਿਆ, ਮੈਂ ਤੇਰੀ ਆਸ ਤੇ ਪਾ ਕੇ ਲੈ ਕੇ ਆਇਆ।
ਸੌਦੇ ਤੇ ਲੱਖ ਤਾਂ ਛੱਡਣੀ ਪਊ।
ਤਾਂ ਇੱਕ ਗੱਲ ਸੁਣ ਲਾ, ਤੇਰੀ ਤੈਨੂੰ ਉਦੋਂ ਜੋੜੀ ਤੋਰੀ ਆ, ਜੇ ਦੁਨੀਆ ਤੋਂ ਨਹੀਂ ਨਿਆਰੀ ਫਿਰਦੀ ਜਗਰਾਮੀ ਤਾਂ ਤੂੰ ਮੈਨੂੰ ਤਾਂ ਕਹਿ ਦੇ, ਜੇ ਨਹੀਂ ਤੂੰ ਆਪਦੇ ਮੂੰਹੋਂ ਕਹਿ ਵੀ ਦੁੱਧ ਕੱਢਿਆ ਕਿ ਨਹੀਂ ਕੱਢਿਆ, ਸੱਚ ਦੱਸੀ।
ਚੰਗੀ ਆ। ਚਲੋ
ਇੱਥੋਂ ਬੰਦਾ ਗਿਆ ਤੇਰਾਂ ਦੀਆਂ ਕਹਿਤਾ ਤਾਇਆ ਨੂੰ ਆ, ਮੈਂ ਕੱਲੀ ਤਾਂ ਨਹੀਂ ਦਿੰਦਾ, ਮੈਂ ਤੈਨੂੰ ਸਹੀ ਗੱਲ ਦੱਸਦਾ, ਕੱਲੀ ਨਹੀਂ ਦਿੰਦਾ ਚਾਹੇ ਕੁਛ ਹੋ ਜੇ।
ਚੱਲ
ਬਈ ਯਾਰ ਮਾੜਾ ਇੱਧਰ ਨੂੰ ਹੋ ਜਾ ਭਾਈ।
ਅਸੀਂ ਤਾਂ ਲੈਣੇ ਜੋੜੇ ਦਾ ਹੀ ਮੁੱਲ ਲਾਇਆ ਤੈਨੂੰ।
ਲਓ ਜੀ ਲਓ ਬਾਈ। ਦੇਖੋ ਚਲੋ ਵੱਡੀ ਵੱਡੇ ਦਾ ਪ੍ਰਮਾਤਮਾ ਘੱਟ ਆ, ਆਪਦੇ ਆਪਦੇ ਵੀ ਬਹੁਤ ਮਰੇ ਨੇ ਕੋਈ।
ਸਾਡੇ ਕੰਨੀ ਉਹਦਾ ਛੇ ਛੇ ਦਾ ਪਾਲਾ, ਸਾਡੇ ਕੰਨੀ ਇੱਕ ਸੱਤ ਦੀ ਪਾਲਾ, ਪੰਜ ਦੀ ਪਾਲਾ, ਆਹ ਦਸ ਦੀ ਦੇ ਦੇ, ਉਹ ਦੋ ਦੀ ਦੇ ਦੇ, ਜਿਵੇਂ ਮਰਜ਼ੀ ਕਰ ਲੈ। ਤੈਨੂੰ ਕਹਤਾ ਵੀ ਆਹ ਫੜ ਲੈ ਬਾਰਾਂ ਦੀ,
ਚਲ ਐਂ ਤਾਂ ਕੋਈ ਗੱਲ ਨਹੀਂ ਬਾਈ ਯਾਰ। ਨਹੀਂ ਕਿਵੇਂ ਕਹਿਤਾ ਥਾਣੇ
ਤੇਰਾਂ ਚ ਪੱਕੀ ਛੋਟੀ ਐ।
ਫੇਰ ਤਾਂ ਤਾਇਆ
ਤੇਰਾਂ ਚੋਂ ਲੱਖ ਛੋੜ ਕਰਾ ਦਿੱਤਾ ਇਹਨੂੰ। ਮੈਂ ਕਿਹਾ
ਤਾਂ ਨਾ ਤਾਇਆ ਯਾਰ, ਤਾਇਆ ਦੋ ਵਾਰੀ ਇਹਨੂੰ ਪਤਾ ਹੈ, ਦੋ ਵਾਰੀ ਮੈਂ ਨਾਮ ਜਿੱਤ ਕੇ ਆਈ ਪਿਆ, ਜੇ ਨਹੀਂ ਉੱਥੋਂ ਹੀ ਇਹ ਪਤਾ ਕਰਕੇ ਆਇਆ ਕਿੱਥੋਂ ਮੈਂ
ਓਏ ਠੀਕ ਆ ਗੁਰਦੀਪ, ਕਹਿਤਾ ਤਾਏ ਨੇ, ਮੰਨ ਲਾ ਗੱਲ।
ਮਾਰੇ ਉਹ ਲੈਂਦਾ।
ਜਿੱਤੂ ਪਰਸੋਂ ਨਾ ਜਿੱਤੇ ਮੈਂ ਆਪਾਂ ਵਪਾਰ ਛੱਡ ਦਿਆਂਗੇ ਵੀ ਕਿਉਂ ਨਹੀਂ ਜਿੱਤਦੀ, ਪੁੱਛੇ ਇਹਦਾ ਹੱਕ ਹੈ
ਇਹਨੇ ਚੋਬਰ ਨੇ ਵੀ ਲੱਕ ਇਹਦਾ ਜਾ ਕੇ ਲਾਉਣੀ ਆ ਬਾਈ ਮੇਲੇ ਤੇ। ਓਏ ਮੇਲੇ ਤੇ ਗੁਰਦੀਪ ਲਾਉਣੀ ਆ ਇਹਨੇ, ਏਰੀਆ ਇਹਦਾ, ਏਰੀਆ ਦਾ ਮਾਰਾ ਲਾਉਂਦਾ ਪੰਜ ਰੁਪਈਆ ਦੀ ਦੇ ਦੇ ਮੈਂ।
ਬਾਈ। ਲੱਗੂ ਲੱਗੂ ਨਾਲ ਮੈਂ ਹਾਰਦੀ ਆ, ਇਹਦਾ ਪੁੱਛਣ ਦਾ ਵੀ ਹਾਰਦੀ ਕਿੱਥੋਂ ਆ। ਦੋ ਸਾਲ ਪਹਿਲਾਂ ਵੀ ਮੈਂ ਆਈ ਸੀ ਦੇਖ ਨੂੰ, ਸਾਰੀ ਗੱਲ ਵੀ ਮੈਂ ਦੱਸੀ ਆ ਵੀ ਮੈਥੋਂ ਹੀ ਮੈਂ ਗਈ ਵੀ ਸੀਗੀ ਬਾਈ ਯਾਰ।
ਓ ਤਾਂ ਹੀ ਲਾਉਂਦਾ, ਤਾਂ ਹੀ ਲਾਉਂਦਾ ਬੋਰੀ ਭਰ ਕੇ ਪੈਸਿਆਂ ਦੀ।
ਇਸ ਮੇਰੀ ਗੱਲ ਸੁਣ, ਇੱਕ ਤਾਂ ਇਹਦਾ ਕੱਟਾ ਲੈ ਗਏ ਲਹਿਰੇ ਦੇ ਬੰਦੇ ਸਵਾ ਲੱਖ ਦਾ, ਇੱਕ ਪਹਿਲਾਂ ਵਾਲਾ ਕੱਟਾ ਇਹਦਾ ਛੋਡੇ ਏਰੀਏ ਦਾ ਪੱਖੋਂ ਤੋਂ ਬੰਦਾ ਲੈ ਕੇ ਗਿਆਗਾ।
ਚੱਲ ਹੁਣ
ਉਹ ਕੀ ਫਰਕ ਆ ਆਪਣੇ, ਉਹ ਕੱਢਦੇ ਮਾਰਦੇ ਸੱਟ, ਕੱਢਦੇ ਕਾਸਰ ਜਿਹੜੀ ਹੈਗੀ ਆ,
ਤਾਇਆ ਜਿੱਤ ਲੈ, ਆਪਾਂ ਇਹਦਾ ਜਿੱਤ ਲਾ ਤੇਰਾਂ ਨਹੀਂ ਦਿੰਦਾ
ਮੰਗਦਾ ਹੀ ਨਹੀਂ ਹੁਣ ਆਪਾਂ ਤਾਂ ਕਹਤਾ ਤੇਰਾਂ ਤੇ ਬੈਠਾ, ਆਪਾਂ ਕਿਹਾ ਵੀ ਤੇਰਾਂ ਚੋਂ ਲੱਖ ਛੋੜ ਕਰਦੇ ਕਾਫਾ ਦੇ ਬਾਰਾਂ ਦਾ ਕਹਿੰਦਾ ਤੇਰਾਂ ਚੋਂ।
ਕੱਢਦੇ ਭੈਣ ਚੋਦ ਦਾ। ਵੀਡੀਓ ਹੋ ਗਿਆ ਬਾਲੀ ਲੰਬੀ ਹੋਈ ਜਾਂਦੀ ਹੈ। ਵੀਡੀਓ ਦਾ ਨਹੀਂ ਕੋਈ ਚੱਕਰ, ਇਹਦਾ ਵੀਡੀਓ ਨਜ਼ਾਰਾ ਆਈ ਜਾਊ ਜਾਂ ਦੇਖੀ ਜਾਓਗੇ।
ਨਹੀਂ, ਆਪਾਂ ਨੂੰ ਵੀਡੀਓ ਦਾ ਕੋਈ ਨਹੀਂ, ਵੀਡੀਓ ਪਾਸ ਆਪਾਂ ਮੈਂ ਬੁੱਕਦੇ ਨੂੰ ਵੇਚਣੀ, ਆਪਾਂ ਵੀਡੀਓ ਬੂਡੀਓ ਬੜੀਆਂ ਬੜੀਆਂ ਬਣਾ ਲਈਆਂ ਬਾਈ ਯਾਰ।
ਚੱਲ ਹੋਰ ਸਵਾ ਕਰ ਲੈ।
ਭੋਲੇ ਤੇਰੀ ਨਹੀਂ ਯਾਰ,
ਉਹ ਗੁਰਦੀਪ ਨਾ ਮੋੜ ਬਈ,
ਛੋੜ ਆਪਦੇ ਹੱਥ ਨਾਲ ਜਾ, ਛੋੜ
ਓ ਚੰਗੀ ਹੁੰਦੀ ਆ ਸਵਾਈ।
ਬਸ ਸਵਾ ਕਰ ਲੈ, ਤੈਨੂੰ ਕਿਹਾ ਸਵਾਈ ਚ ਕਰ ਲੈ।
ਛੋੜ ਜਾ ਜਾਂ ਥੱਲੇ ਬਹਿ ਜੀ। ਸਾਢੇ ਬਾਰਾਂ ਤਰਦਾ ਲਊਂਗਾ, ਚਾਹੇ ਸੌ ਛੱਡਣਾ ਚਾਹੇ ਪੰਜ ਸੌ ਛੱਡਣਾ, ਉਹ ਮੇਰਾ ਮਾਣਾ।
ਕਿੰਨੇ ਦਾ ਹੋ ਗਿਆ ਕੰਮ?
ਸਾਢੇ ਬਾਰਾਂ
ਲੈ ਸੱਜਣੋ ਸਾਢੇ ਬਾਰਾਂ ਲੱਖ ਦਾ ਜੋੜਾ ਬਈ ਆਮਨੇ ਨੇ ਖਰੀਦ ਲਿਆ ਅੱਜ ਮੰਡੀ ਤੋਂ, ਢਪਾਲੀ ਵਾਲੇ ਸੱਜਣਾ ਤੋਂ ਖਰੀਦਿਆ। ਲੈ ਸਾਈਡ ਦੇ ਦੋ, ਤੋੜ ਕੇ ਦਿਖਾ ਦੋ ਹੁਣ।
ਪਾਸ ਕਰਦੇ ਆ।
ਅੱਛਾ
ਇਹ ਤਾਂ ਤੁਹਾਡੀ ਦੀ
ਲੈ ਵੀ ਸੱਜਣੋ ਸੌਦਾ ਜੋੜੇ ਦਾ ਹੋ ਗਿਆ, ਆਮਨੇ ਨੇ ਕਰਕੇ ਜਿਗਰਾ ਰੁਪਿਆ ਸਾਢੇ ਬਾਰਾਂ ਲੱਖ ਲਾਤਾ ਜੋੜੇ ਤੇ ਬਾਈ। ਇੱਕ ਸੂਈ ਹੋਈ ਆ ਝੋਟੀ ਤੇ ਇੱਕ ਸੂਣ ਵਾਲੀ ਆ, ਤੇ ਲਾਇਆ ਵੀ ਮੇਲੇ 'ਚ ਪਾਉਣ ਕਰਕੇ ਆ ਬਾਈ। ਇਹ ਸੱਜਣ ਵੀ ਸ਼ੌਕੀਨ ਆ ਤਕੜੇ ਜਾਨਵਰ ਰੱਖਣ ਦਾ।
ਹਾਂ ਯਾਰ ਤਾਇਆ ਆਪਾਂ ਜਿੱਤ ਮਾਰੀ ਆ
ਤਾਂ ਮਾਰ ਲਓ ਪਾਸਾ ਮਾੜਾ ਮਾੜਾ
ਤੇ ਚੱਲ
ਮੈਂ ਵੇਚਣ ਦਾ ਨਾ ਲੈਣ ਦਾ।
ਪਛਾਣ ਨੂੰ ਹੋ ਜਾਓ ਬਾਈ, ਪਾਸਾ ਨੂੰ ਮਾੜਾ ਮਾੜਾ ਪਛਾਣ ਹੋ ਜਾਓ।
ਲੈਣ ਤਾਂ ਤਾਇਆ ਯਾਰ ਇੱਥੋਂ ਹੀ ਲੰਗਾ।
ਗਰੀਬਾਂ ਨੂੰ ਤਾਂ ਮਾਰ
ਨਹੀਂ ਨਹੀਂ ਮਾਰਿਆ ਨਹੀਂ ਤਾਇਆ।
ਇੱਧਰ ਨੂੰ ਤੋੜ ਦੇ ਥੋੜਾ ਜਿਹਾ ਪਛਾਣ ਹੋ।
ਇਹੀ ਰਾਣੀ ਮੈਂ ਹੀ ਗਈ ਆ।
ਲੈ ਸੱਜਣੋ ਰਾਮਪੁਰਾ ਫੂਲ ਮੰਡੀ ਤੋਂ ਆ ਜੋੜਾ ਵਿਕਿਆ ਸਾਢੇ ਬਾਰਾਂ ਲੱਖ ਦਾ ਵਿਕਿਆ ਬਾਈ।
ਇੱਕ ਗੱਲ ਸੁਣ ਲਾ, ਅੱਜ ਕੁਛ ਹੈ ਬਿਨਾ ਮੰਗੇ ਪੰਜ ਛੇ ਲੱਖ ਰੁਪਇਆ ਧਨੌਲੇ ਮੈਂ ਨਾ ਪਹਿਲੇ ਹੱਥ ਲਾਉਂਦੇ ਸੀ, ਉਦੋਂ ਆ ਜਮਾਨਾ ਨਹੀਂ ਸੀਗਾ, ਦੋ ਸਾਲ ਪਹਿਲਾਂ ਆਈ ਸੀ ਮੈਂ ਮੰਡੀ ਤੇ।
ਆ ਝੋਟੀ ਜਾ ਰਹੀ ਹੈ ਜਿਹੜੀ ਸਾਹਮਣੇ ਕੈਮਰੇ 'ਚ ਨਜ਼ਰ ਆ ਰਹੀ ਹੈ, ਇੱਕ ਝੋਟੀ ਨਾਲ ਬਾਈਆਂ ਨੇ ਚੋਈ ਹੋਈ ਆ, ਇਹ ਮੇਰਾ ਖਿਆਲ ਆ ਗੱਬਣਾ। ਇਹ ਜੋੜਾ ਅੱਜ ਰਾਮਪੁਰਾ ਫੂਲ ਮੰਡੀ ਦੇ ਜਿਹੜੇ ਆਪਾਂ ਕਹਿ ਨਹੀਂ ਦਿੰਦੇ ਵੀ ਐਨ ਸਿਰੇ ਵਾਲੀ ਗੱਲਬਾਤ ਆ, ਰਿਕਾਰਡ ਟੁੱਟ ਗਏ ਸਾਰੇ।
ਨਹੀਂ ਇਹਦਾ ਚੌੜਾ ਤਾਇਆ ਆਹਾ
ਸਾਢੇ ਬਾਰਾਂ ਲੱਖ ਦਾ ਆਮਨੇ ਨੇ ਡੱਲੇ ਵਾਲੇ ਨੇ ਜੋੜਾ ਖਰੀਦਿਆ। ਇਹਨੂੰ ਤੋੜ ਦੇ ਮਾੜੀ, ਰੁਪਈਏ ਦਾ ਝੋਲਾ ਭਰ ਕੇ ਦੇ ਤਾ ਤੈਨੂੰ, ਤੋੜਦਾ ਵੀ ਨਹੀਂ ਹੁਣ ਤੂੰ।
ਮੈਂ ਕਿਹਾ ਤੇਰੇ ਸਾਹਮਣੇ ਹੀ ਬਣਾ ਦਿਆਂਗੇ, ਬੇਫਿਕਰ ਹੋਰ ਦਾ
ਲੈ ਇੱਕ ਝੋਟੀ ਇਹ ਆ ਕਮਾਲ ਆ, ਇੱਕ ਖੜੀ ਆ ਚੋਈ ਸੱਜਣੋ, ਤੋੜ ਕੇ ਉਹ ਵੀ ਦਿਖਾਵਾਂਗੇ ਤੇ ਲੈ ਬਾਈ ਹੋਰੀ ਪਾਸ ਕਰਨਗੇ।
ਅੱਜ ਲਾਲ ਆ। ਉਹਨੂੰ ਤੇ ਤੇਰੇ ਚੈਨਲ ਵਾਲੇ ਨੂੰ ਕਿੱਧਰ ਗਿਆ, ਉਹਨੂੰ ਉਰੇ ਸਾਦਾ।
ਹੁਣ ਮੰਡੀਆਂ 'ਚ ਮੇਰਾ ਖਿਆਲ ਆ ਇਹ ਰਿਕਾਰਡ ਹੀ ਹੋਊਗਾ ਵੀ ਸਾਢੇ ਬਾਰਾਂ ਲੱਖ ਦਾ ਜੋੜਾ ਕਿਸੇ ਮੰਡੀ ਸੇਲ ਹੋਇਆ ਹੋਵੇ। ਸਾਈਡ ਸਾਈਡ ਮਾਰ Kissan pashu palak
ਸਾਢੇ ਬਾਰਾਂ
ਲੈ ਆ ਬਾਈ ਨੂੰ ਕਹ ਮੈਂ ਉਹ
ਓ ਲਿਆ ਬਾਈ।
ਇਹਨਾਂ ਦਾ ਹੁਣ ਕਿੱਧਰ ਲੈ ਗਿਆ? ਬਾ ਕੁਛ ਲਾ ਲੈ, ਕੱਲੀ ਦਾ ਮੁੱਲ ਆ ਉਹਦਾ।
ਇਹ ਮੰਡੀ ਨਾਲ ਸੱਜਣੋ ਜੇ ਕਰ ਲਈਏ ਗੱਲ, ਸਾਰੀ ਇਕੱਠੀ ਕਰਤੀ ਝੋਟੀਆਂ ਨੇ, ਕਿਉਂਕਿ ਮੰਡੀਆਂ 'ਚ ਮੇਰਾ ਖਿਆਲ ਆ ਜਿੱਦਣ ਦਾ ਮੈਂ ਆਉਣ ਲੱਗਿਆ ਵੀ ਮੇਰੇ ਚੈਨਲ ਤੇ ਤਾਂ ਪਹਿਲੇ ਹੀ ਲਾ ਲਓ ਤੁਸੀਂ ਸਾਢੇ ਬਾਰਾਂ ਲੱਖ ਵਾਲਾ ਸੌਦਾ, ਤੇ ਬਾਕੀ ਸੱਜਣ ਦੱਸਣਗੇ ਮੰਡੀ 'ਚ ਵੀ ਕਦੇ ਸਾਢੇ ਬਾਰਾਂ ਲੱਖ ਦਾ ਜੋੜਾ ਸੇਲ ਹੋਇਆ।
ਹੁਣ ਤਾਂ ਮੰਡੀ ਤੇ ਆ।
ਆਹ ਝੋਟੀ ਹੈਗੀ ਆ ਸੱਜਣੋ ਗੱਭਣਾ ਤੇ ਇੱਕ ਹੈਗੀ ਆ ਤਾਜੀ, ਇਹਨਾਂ 'ਚ ਲੱਗ ਰਿਹਾ ਬਾਈਪਾਸ ਕਰਨਾ।
ਓਏ ਮੀਨੀ ਦਾ ਕਰਤਾ ਕੰਮ, ਮੀਨੀ ਤਾਂ ਨਹੀਂ ਵਿਕਦੀ, ਹੋਰ ਤਾਂ ਵਿਕ ਜੇ ਵਿਕ ਜੇ। ਦਸ ਵਾਰੀ ਬੱਚਾ ਕਮਾਲ ਆ। ਹੈ
ਜਮਾ ਜਮਾ ਐ ਥੋੜੋ ਮੈਂ ਮੈਂ ਵੀ ਨਾਲ ਮਾੜੀ ਮਾੜੀ ਕਾਲਟੀ ਕਰ
ਹੈ
ਚੈਨਲ ਦਾ ਨਾਂ ਕੀ ਹੈ?
ਲਿਆ।
Kissan pashu palak
Kissan pashu palak.
ਹੈ। ਮੂਹਰਲਿਆਂ ਦਾ ਇੱਕੋ ਜਿਹਾ ਹੋਊ, ਮਗਰਲਿਆਂ ਦਾ ਇੱਕੋ ਜਿਹਾ ਹੋਊਗਾ।
ਮਾਰਦੀ ਆ ਲੱਤ ਮੈਂ ਲੇਵੇ ਤੇ ਮਾਰਦੀ ਆ, ਖਾਣ ਖੁਣ ਮੰਨ ਲੂਗੀ ਕੋਈ।
ਮੇਰੀ ਗੱਲ ਸੁਣ, ਉਰਲੇ ਮੂਹਰਲੇ ਦੀ, ਪਰਲੇ ਮਗਰਲੇ ਦੀ ਹਿੱਕ ਥਾਪੜ ਕੇ ਗਰੰਟੀ ਆ। ਅਗਲੀ ਮੰਡੀ ਕਿੱਦਾਂ ਤੇਰਾ ਮਨ ਮੰਨਿਆ, ਕਿੱਦਾਂ ਮੈਂ ਨੇ, ਜਿਹੜੀ ਮਰਜ਼ੀ ਮੈਂ ਫੜ ਕੇ ਲੈ ਜੀ।
ਇਹਨੂੰ ਦੇਖ ਬਈ,
ਉਰਲਾ ਯਾਦ ਰੱਖੀ, ਉਰਲਾ ਮੂਹਰਲਾ ਪਰਲਾ ਮਗਰਲਾ, ਉਰਲਾ ਮੂਹਰਲਾ ਪਰਲਾ ਮਗਰਲਾ, ਦੋ ਥਣਾਂ ਦੀ ਮੇਰੀ ਗਰੰਟੀ ਆ, ਦੋਵਾਂ ਦੀ ਤੁਹਾਨੂੰ ਪਤਾ।
ਮੈਂ ਲੱਤ ਬੜੀ ਜ਼ੋਰ ਨਾਲ ਮਾਰਦੀ ਆ ਲੇਵੇ ਤੇ।
ਉਰਲਾ ਮੂਹਰਲਾ ਤੇ ਪਰਲਾ ਮਗਰਲਾ ਮੈਂ ਬਾਰ-ਬਾਰ ਕਹਿਣਾ ਤੈਨੂੰ, ਦੇਖ ਆਪਣੀ ਗਰੰਟੀ ਆ।
ਸਾਡੇ ਦਾ ਬੱਚਾ
ਹਾਂ ਇਹਦਾ ਛੱਡ ਦੇ,
ਇਹ ਹੋ ਗਈ ਪਾਸ ਬਾਈ,
ਹਾਂ ਹਾਂ ਬਈ।
ਹਾਂ ਬਾਈ ਆਪਣੇ ਖੁੱਲ ਗਏ।
ਛੱਡ ਦੇ ਇਹਨੂੰ,
ਤੋੜ ਦੇ ਤੋੜ ਦੇ।
ਦੂਜੀ ਹਟ ਬੱਚਾ
ਕੱਢ ਦੇ ਉਧਰ ਨੂੰ ਤਾਂ। ਓਏ ਓਏ ਖੜ ਜਾ, ਉਲਟ ਖੋਲੀ ਜਾ। ਨਹੀਂ ਸਾਰੀਆਂ, ਇੱਕ ਮਿੰਟ ਖੜ ਜਾ, ਮੈਂ ਪਾਸ ਕਰਾ ਦਿੰਦਾ।
ਵੀ ਸੱਜਣੋ ਦੂਜੀ ਝੋਟੀ ਹੈਗੀ ਆਹ, ਇਹ ਸੂਈ ਹੋਈ ਆ ਬਾਈ, ਤਾਜੀ ਚੋਈ ਹੋਈ ਆ ਸਵੇਰੇ ਦੀ, ਬੱਚਾ ਛੱਡ ਕੇ ਪਾਸ ਕਰਨਗੇ ਉਦਾਂ ਬਸ।
ਹੋ ਗਈ ਬਈ। ਹਾਂ ਮੈਂ ਕਿਹਾ ਮੈਂ ਹੂੰ ਇੱਕ ਮਿੰਟ 'ਚ ਹੀ ਪਾਣੀ ਪੈਣਾ, ਇੱਕ ਹੀ ਬੰਦਾ ਉਹੀ ਮੈਂ ਪਾਸ ਕਰਾਉਂਦਾ।
ਤੇ ਝੋਟੀ ਇਹ ਵੀ ਉਹੀ ਗੱਲ ਆ ਯਾਰ, ਜਿਵੇਂ ਕਹਿੰਦੇ ਹੁੰਦੇ ਨੇ ਨਾ, ਝੋਟੀਆਂ ਹੈਗੀਆਂ ਬਾਈ ਕਪੈਨ ਜਿੱਡੀਆਂ ਜਿੱਡੀਆਂ ਨੇ। ਤੇ ਬਾਕੀ ਇੱਥੇ ਤੋਂ ਪਿੱਠ ਪੁੜਾ ਚੌੜੀ ਦੇਖ ਸਕਦੇ ਹੋ, ਚਾਹੇ ਉੱਤੇ ਕੋਈ ਮੇਰੇ ਵਰਗਾ ਸੌਂ ਹੀ ਜਾਵੇ ਰਾਤ ਨੂੰ, ਡਿੱਗਦਾ ਤਾਂ ਨਹੀਂ ਲਾਣੇਦਾਰ ਜੇ ਪਏ ਜੇ ਤੇ ਕੋਈ ਹੈ।
ਰਜਾ ਚੋਈ ਵੀ ਹੈ ਤਾਂ ਮੈਂ ਪਰਸੋਂ ਪਰਸੋਂ ਤੜਕੇ ਦੀ ਸੂਈ ਵੀ ਆ।
ਹੁਣ ਤਾਂ ਡਿੱਗਣਾ ਵੀ ਨਹੀਂ ਚਾਹੀਦਾ, ਪਏ ਸੀ ਬੜਾ ਲਾਤਾ ਨਾ ਉਹ ਲਾਇਆ ਬਾਈ ਚੋਬਰ ਨੇ ਜਿਗਰਾ ਕਰਕੇ ਹਨਾ
ਡਿੱਗਣ ਵਾਲੀ ਚੀਜ਼ ਨਹੀਂ ਹੈ। ਦਿਲ ਵੀ ਨਾ ਲੱਗਦਾ। ਚਾਹ ਬਣ ਕੇ ਬਹੁਤ ਰੁਪਈਆ ਲਾਤਾ।
ਹੈ।
ਸ਼ੌਂਕ ਹੈ।
ਬੱਚੇ ਦੇ ਮੂੰਹ 'ਚ ਥਣ ਪਾ,
ਇਹਦਾ ਇੰਡੇ ਹੈ, ਇਦੂ ਬਾਅਦ ਤਾਂ ਕੀ ਲੱਗੂ।
ਪਰੇ ਮਾੜਾ ਜਿਹਾ ਪਰੇ ਪਰੇ, ਤੂੰ ਨਾਤਾ ਘੱਟ ਹੋਏਗਾ ਬੱਚਾ, ਤੂੰ ਮੁਸ਼ਕ ਨਾ ਮੰਨ ਜੇ ਮੈਂ ਬਾਈ ਬਣ ਕੇ। ਹੋਰ
ਇਹ ਸ਼ੌਂਕ ਹੀ ਹੁੰਦਾ ਬਈ।
ਦੇਖੀ ਬਾਈ ਯਾਰ ਐਂ ਦੀ ਲੰਘ ਜਾ।
ਮੰਗਦੀ ਲੈ ਭਰਾ।
ਚੁੰਗੂਗਾ, ਬੇਫਿਕਰ ਰਹੋ।
ਉਹ ਮੈਂ ਤਾਂ ਮੈਂ ਹੀ ਪੰਮੀ ਤੋਂ ਲੈਣੀ ਆ, ਰਾਮਪੁਰ ਵਾਲੇ ਤੋਂ ਹੋਰ ਤੋਂ ਲੈਣੀ ਨਹੀਂ। ਮੇਰੀ ਸਾਰ ਦੀ ਛੇਪੀ ਆ ਤੇਰੇ ਨਾਲ ਤਾਂ।
ਲੈ ਵੀ ਸੱਜਣੋ, ਦੋ ਨੰਬਰ ਵਾਲੀ ਝੋਟੀ ਲੱਗ ਰਹੇ ਨੇ ਬਾਈ ਹੁਣੀ ਪਾਸ ਕਰਨ ਸਾਢੇ ਬਾਰਾਂ ਲੱਖ ਵਾਲੇ ਜੋੜੇ ਚੋਂ। ਇਹ ਝੋਟੀ ਚੋਈ ਹੋਈ ਆ, ਥੱਲੋਂ ਤੁਹਾਨੂੰ ਤਾਂ ਥੋੜੀ ਲੱਗੂ, ਬਸ ਇੱਕ ਧਾਰਾ ਹੀ ਮਾਰਨੀਆਂ ਨੇ, ਪਾਸ ਹੀ ਕਰਨੇ, ਕਿਉਂਕਿ ਪਹਿਲਾਂ ਬਾਈ ਕਹਿੰਦਾ ਅਸੀਂ ਚੋਤੀ ਸੀ ਬਾਈ ਹੋਰਾਂ ਦੇ ਆਉਣ ਤੋਂ, ਤੇ ਸੌਦਾ ਇਹਨਾਂ ਦਾ ਬਣਿਆ ਮਾਂਗਰੋ।
ਆ ਗਈ, ਆ ਗਈ। ਹੂੰ ਹੂੰ
ਤੇ ਉਹੀ ਗੱਲ ਆ ਵੀ ਲੰਬਾਈ ਲੰਬੂਈ ਦੀ ਗੱਲ ਕਰ ਲਈਏ, ਕੱਦ ਕੁੱਦ ਦੀ, ਐਨ ਸਿਰਾ ਕੁਆਲਿਟੀ ਦੀ ਝੋਟੀ ਆ ਸੱਜਣੋ।
ਇਹਨਾਂ ਮੱਝਾਂ ਕਰੀ।
ਲੈ ਲੈ ਲੈ।
ਬੱਚੇ ਦੇ ਪਾਈ ਤਾਂ ਦਵਾਈ ਮੱਝ
ਉਹ ਬੁੜਾ ਨਹੀਂ ਭੈਣ ਦਾ ਯਾਰਾ ਪ੍ਰੋਡਿਊਸਰ, ਉਹ ਬੁੜਾ ਥੋੜੀ ਆ।
ਉਹ ਨਹੀਂ, ਇੱਕ ਹੋਰ ਵੀ ਆ।
ਤੂੰ ਬੁੜਾ ਕਿਉਂ ਕਹਿਣਾ ਸਾਡੇ ਯਾਰ ਨੂੰ?
ਇਹ ਸਾਢੇ ਬਾਰਾਂ ਦਾ ਜੋੜਾ ਨੇ
ਦੇ ਤਾਂ ਧਾਰ ਬਾਈ ਇੰਡੀਆ।
ਆਮਨੇ ਨੇ ਲਈਆਂ ਨੇ, ਉਹਦੇ ਬੈਠਾ ਥੱਲੇ, ਉਹਦੇ ਬੈਠਾ। ਇਹ ਡੱਲੇ ਤੋਂ ਆਈ ਬਾਈ।
ਮੈਂ ਕਿਹਾ ਬੇਫਿਕਰ ਰਹੀਂ ਬਾਈ ਯਾਰ, ਗਰੰਟੀ ਆ, ਧਾਰ ਹੀ ਘੱਟ ਜੇ ਮੈਂ ਜੀ ਚੋਣ ਚ ਦੱਸੂ। ਉਹੀ ਥਾਣ ਦੀ ਨਾ ਬੰਤਰ ਉਰਲੇ ਪਾਸੇ ਭਾਲਾ, ਤੂੰ ਚੋ ਕੇ ਦੇਖੀ, ਧਾਰ ਨਹੀਂ ਤੋੜਨ ਵਾਲੀ, ਉਹ ਗੱਲ ਨਹੀਂ, ਭਾਲ ਕਰੀ ਫਿਰਦੇ ਉਰਲੇ ਦੋਨੇ ਥਣਾਂ ਤੇ। ਲੈ ਤੂੰ ਚੋਏਗਾ ਕਿੱਡੇ ਕਿੰਨੇ ਮਰਜ਼ੀ ਬਹਾ ਦੀ ਬੰਦੇ ਪਾਰਖੂ ਥੱਲੇ। ਕਿਉਂ ਐਡਾ ਸੌਦਾ ਆਪਾਂ ਤੈਨੂੰ ਉਹ ਨਹੀਂ, ਤੂੰ ਸਾਂਝਾ ਬੰਦਾ ਬਹਾਲਾ ਮੰਡੀ ਚੋਂ ਸੱਦ ਕੇ, ਆਪਾਂ ਉਹ ਗੱਲ ਨਹੀਂ, ਜਿਹੜੀ ਗੱਲ ਉਹ ਨਹੀਂ ਕਰਾਂਗੇ।
ਉਹ ਕਰ ਲੈਂਦੇ ਬਾਈ ਤਸੱਲੀ ਕਰ ਲੈਂਦੇ, ਚੈੱਕ ਸਮਾਰ ਕੇ।
ਹਾਂ, ਉਰਲੇ ਪਾਸੇ ਦੋਨੇ ਥਣਾਂ ਦੇ ਭਾਲ ਕਰੀ ਫਿਰਦੀ ਆ ਮੈਂ। ਤੂੰ ਤਾਂ ਮੈਂ ਧਾਰ ਇੱਕ ਧਾਰ ਚ ਮੈਂ ਟੁੱਟ ਜੇ ਸਾਰੀ ਚੋਲਾ ਕਦੋਂ ਦੋਨੇ ਹੱਥਾਂ ਨਾਲ ਮੈਂ ਭਰਾਏਗਾ, ਤੈਨੂੰ ਆਪ ਹੀ ਦੱਸ ਦੂੰ।
ਦੁੱਧ ਗਾੜਾ ਹੋਇਆ।
ਪੀ ਕੇ ਦੇਖਿਆ, ਪੀ ਕੇ ਕਿਵੇਂ ਆ? ਪੀ ਕੇ ਦੇਖਿਆ ਤੂੰ? ਗਾਰੰਟੀ ਆ ਯਾਰ ਆਪਣੀ, ਗਾਰੰਟੀ ਹੈ। ਮੈਂ ਤੋਰ ਮੈਂ ਬੋਲੀ ਵਿੱਚ
ਉਹ ਹੋ ਗਈ ਪਾਸ ਆਮਨੇ, ਪਾਸ
ਹਾਂ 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 ਹਾਂ
ਆਈ ਕਰਕੇ ਨਾ
ਆ ਕੰਮ।
ਹਾਂ ਹਾਂ।
ਮੈਂ ਥੋੜੀ ਜਿਹੀ ਗਰਮਾਇਸ਼ ਦਿਖਾਉਂਦੀ ਆ, ਮੈਂ ਨਾ ਬੋਲੀ ਚ ਆਈ ਕਰਕੇ ਗਰਮਾਇਸ਼ ਦਿਖਾਉਂਦੀ ਆ, ਤਾਂ ਮੈਂ ਉਹ ਕਰਦੀ ਆ।
ਲੈ ਤੋੜ ਕੇ ਦਿਖਾ ਦੋ ਇਹ ਵੀ ਹੁਣ। ਉਹ ਤੋਰੀ ਬਾਈ ਇਹਨੂੰ ਵੀ, ਤੋਰੀ ਇਹਨੂੰ। ਲੈ ਸਾਈਡ ਦੇ ਦੋ ਮਾੜਾ ਤੁਰਨ ਨੂੰ। ਹਾਂ ਹੁਣ ਦੇਖ ਲਓ ਸਮਾਰ ਗਿਆ ਨਾ।
ਤੋਰ ਦੇ ਤੋਰ ਦੇ ਇਹਨੂੰ।
ਚੱਲ ਵੀ ਚੱਲ ਨਹੀਂ ਕਰਮ ਵਾਲੀ।
ਇਹਨੂੰ ਵੀ ਕੱਢ ਦੇ।
ਬਸ ਉਹ ਨਾ ਕੱਢੀ ਯਾਰ, ਮੈਨੂੰ ਬੜੀਆਂ
ਉਵੇਂ ਨਹੀਂ ਵੀ ਆਹ ਦੇ ਹੁਣ ਮੈਂ ਵਿਚਾਰੀ ਨੇ ਕਿੰਨਾ ਕੁ ਉਤਰਿਆ ਉਹਨਾਂ ਜੋਸ਼ ਦਿਖਾਤਾ।
ਕਰੂ ਤਾਂ ਸਹੀ ਮਾੜੀ ਜੀ ਬਹਿਣੀ।
ਕਾਲਾ
ਲੈ ਸੱਜਣੋ, ਆਹ ਹੈਗੀ ਆ ਦੋ ਨੰਬਰ ਵਾਲੀ ਝੋਟੀ ਜਿਹੜੀ ਸੂਈ ਹੋਈ ਸੀ, ਚੋਈ ਹੋਈ ਸੀ, ਬਾਈ ਨੇ ਪਾਸ ਕਰਾਤੀ ਬੱਚਾ ਲਾ ਕੇ ਇੱਕ ਵਾਰੀ।
ਨਹੀਂ ਚੂਈ ਵੀ ਆ, ਮੈਂ ਤਾਂ ਨਿਚੋੜਤੀ ਯਾਰ ਬਾਈ ਇੱਕ ਦਸ ਹਜ਼ਾਰ।
ਇੱਕ ਨੰਬਰ ਵਾਲੀ ਹੈਗੀ ਆ ਗੱਬਣ ਜਿਹੜੀ ਮੈਂ ਪਹਿਲਾਂ ਤੁਹਾਨੂੰ ਤੋੜ ਕੇ ਦਿਖਾਤੀ। ਇਹ ਬਾਈ ਆਮਨੇ ਨੇ, ਡੱਲੇ ਵਾਲੇ ਨੇ ਸੱਜਣੋ ਜੋੜਾ ਲਿਆ, ਸਾਢੇ ਬਾਰਾਂ ਲੱਖ ਰੁਪਏ ਦਾ ਜੋੜਾ ਲਿਆ ਭਾਰੀ ਵਾਲੇ ਸੱਜਣ ਤੋਂ।
ਕਿਵੇਂ ਕਿਹੜੀ ਸੂਈ ਵੀ ਆ ਬਾਈ ਉਹ ਤਾਂ। ਆਹ
ਤੇ ਬਾਕੀ ਕੱਦ ਕਾਠ ਉਹੀ ਗੱਲ ਆ, ਘੋੜੇ ਜਿੱਡੀ ਝੋਟੀ। ਐਂ ਲੈ ਚੱਲ, ਐਂ ਲੈ ਚੱਲ ਘੁਮਾ ਕੇ।
ਨਾ ਗਿਆ ਵਾ ਫਿਰ ਤਾਂ ਤੈਨੂੰ ਉਹੀ ਜਿਹੀ ਗਾਰੰਟੀ ਬਸ ਲੈਣ ਦੇ ਦੇਖ ਯਾਰ।
ਤੋੜ ਦੇ ਤੋੜ ਦੇ।
ਮੈਂ ਵੀ ਤੈਨੂੰ ਉਹੀ ਜਿਹੀ ਗਾਰੰਟੀ ਦੂੰਗਾ ਤਾਂ ਐਵੇਂ ਮੁੱਗੇ ਉਹ ਗੱਲ ਹੋਈ ਆਪਾਂ ਦੇਣਦਾਰਾਂ
ਇਹ ਵੀ ਬਾਤ ਨਹੀਂ ਆ ਬੋਲੀ ਬਾਤ ਨਹੀਂ ਆ ਵੀ ਬੜੀ ਮਾੜੀ।
ਹੈ। ਗੁਰਮੈਸ਼
ਲੈ ਸੱਜਣੋ, ਆਹ ਸੱਜਣ ਨੇ ਵੇਚਿਆ ਵੀ ਇਹ ਜੋੜਾ ਸਾਢੇ ਬਾਰਾਂ ਲੱਖ ਦਾ ਤੇ ਖਰੀਦਣ ਵਾਲਾ ਸੱਜਣ ਵੀ ਨਾਲ ਹੀ ਖੜਾ। ਪਹਿਲਾਂ ਆਪਾਂ ਗੁਰਦੀਪ ਬਾਈ ਨੂੰ ਮੁਬਾਰਕਾਂ ਦੇਵਾਂਗੇ। ਮੁਬਾਰਕਬਾਦ ਬਾਈ ਜੀ। ਤੇ ਮੁਬਾਰਕਾਂ ਆਪਾਂ ਦੇਵਾਂਗੇ ਬਾਈ ਆਹ ਸੱਜਣ ਨੂੰ ਵੀ, ਉਹ ਜਿਹੜੇ ਨੇ ਜਿਗਰਾ ਕਰਕੇ ਸਾਢੇ ਬਾਰਾਂ ਲੱਖ ਰੁਪਇਆ ਲਾਉਣਾ ਹਨਾ, ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ।
ਧੰਨਵਾਦ ਬਾਈ, ਮਹਾਰਾਜ ਸਾਹਿਬ ਨੂੰ ਵਧਾਵੇ।
ਤੇ ਤੇਰੇ ਵਾਲੇ ਬੋਲ ਗੁਰਦੀਪ ਕਰਤੇ ਹੂੰ ਬਾਈ ਨੇ ਪੂਰੇ, ਤੂੰ ਕਹਿੰਦੀ ਨਾ ਘੋੜਿਆਂ ਵਾਲੀ ਖਰੀਦੂਗਾ ਇਹ ਸੱਜਣ, ਫਿਰ ਘੋੜੇ ਰੱਖਦਾ ਰਿਹਾ, ਇਹਨੂੰ ਚੀਜ਼ ਦੀ ਪਰਖ ਹੈਗੀ ਆ, ਘੋੜਿਆਂ ਵਾਲਾ ਸੱਜਣ ਹੀ ਲੈ ਗਿਆ ਫਿਰ ਅੱਜ।
ਨਹੀਂ ਚਲੋ ਬਾਈ ਯਾਰ, ਨਹੀਂ ਬਾਈ ਯਾਰ ਤੈਨੂੰ ਇੱਕ ਗੱਲ ਦੱਸਦਾ ਬਾਈ, ਜੋ ਕੁਛ ਆ ਹਨਾ ਆਪਾਂ ਵਿਚਾਰੇ ਵਾਲੇ ਬਾਹਰਾਂ ਤਾਂ ਨਹੀਂ ਜਾਣਦੇ, ਦੇਖੋ ਇੱਕ ਦੋ ਵਾਰੀ ਕਿ ਮਿਲਿਆ, ਪਰ ਕੱਲੀ ਇਹਦੀ ਕੀਮਤ ਆ, ਮੈਂ ਵਾਰ-ਵਾਰ ਇਹ ਗੱਲ ਇਹਨੂੰ ਕਹਿਣਾ।
ਅੱਛਾ ਜੀ, ਵੀ ਕੱਲੀ ਆ ਝੋਟੀ ਦੀ ਕੀਮਤ ਆ,
ਹਾਂ ਜਿਹੜਾ ਵੀਰ ਵੀ ਲੈਂਦਾ ਆਪਾਂ ਅੱਜ ਕਹਿਣੇ ਆ ਕੱਟਾ ਕੱਟੀ ਕੁਛ ਵੀ ਦਿੰਦੀ ਆ, ਉਹ ਇਹਦੇ ਨਾਲ ਸੰਪਰਕ ਨਾ ਕਰਿਓ, ਮੇਰੇ ਨਾਲ ਕਰ ਲਏ, ਇਹਦਾ ਬੱਚਾ ਆਪਾਂ ਆਪ ਲੈ ਲਾਂਗੇ ਬਾਈ ਯਾਰ।
ਕਿੰਨੇ ਕ ਦਾ ਲੈ ਲਾਂਗੇ?
ਜਿਹਦਾ ਕੱਟੀ ਦੇ ਤੇ ਡੂੜ ਦੀ ਲੈ ਲਾਂਗੇ ਬਾਈ ਯਾਰ, ਪੂਰੀ ਐ ਹੋਵੇ ਪਰ ਕਿਵੇਂ ਆਪਣੀ ਉਹ ਕੱਟੀ ਆ ਮੈਂ ਇਹਦੀ ਪਰਲੀ ਦੀ ਮੀਣੀ ਦੀ।
ਅੱਛਾ, ਇਹਦਾ ਬਾਈ ਹੁਣ ਤਿਆਰੀ ਚ ਆ, ਅੰਦਰੋਂ ਤਾਂ ਬਣੀ ਪਈ ਆ ਜਿਹੜੀ ਜਿਹੀ ਜੀ ਹੋਊਗੀ ਹੁਣ ਕਹੋ ਬਈ, ਹੁਣ ਨਹੀਂ ਮੋਟੀ ਪਤਲੀ ਹੁੰਦੀ ਉਹ।
ਨਹੀਂ ਨਹੀਂ ਹਾਂ ਉਹ ਪਰਮਾਤਮਾ ਨੂੰ ਪਤਾ। ਤੇ ਨਹੀਂ ਨਹੀਂ ਯਾਰ ਕੱਟਾ
ਉਹ ਬਾਕੀ ਐਡਾ ਜਾਨਵਰ ਮਾੜਾ ਬੱਚਾ ਯਾਰ, ਦੰਦੇ ਹੀ ਨਹੀਂ, ਹੱਸਣ ਦੀ ਗੱਲ ਅੱਡ ਹੈ, ਟਰੱਕ ਜਿੱਡੀ ਦਾ ਝੋਟੀ।
ਬਾਈ ਯਾਰ ਮੇਰੀ ਗੱਲ ਸੁਣ, ਬਾਕੀ ਮੈਂ ਇਹਦੇ ਸੱਤ ਤੋਂ ਦਿਨ ਪੂਰੇ ਆ, ਸੱਤ ਫਰਵਰੀ ਨੂੰ ਪੰਜ ਸੱਤ ਦਿਨ ਇਹ ਉੱਤੇ ਲੈਂਦੀ ਹੁੰਦੀ ਆ ਬਾਈ।
ਅੱਛਾ ਜੀ, ਕਿੰਨਾ ਕੁ ਦੁੱਧ ਪਾਉਂਦੀ ਆਪਾਂ ਨੂੰ ਤਾਂ ਫਿਰ ਪਤਾ ਹੀ ਨਹੀਂ।
ਬਾਈ ਯਾਰ ਤਿੰਨ ਸਿਰੇ ਦੇ ਸਟਾਰਾਂ ਕੋਲੇ ਮੈਂ ਰਹੀ ਆ, ਤਰਨਜੀਤ ਪਟਿਆਲੇ ਵਾਲੇ ਤੋਂ ਮੈਂ ਗਈ ਸੀ ਇਹ, ਠੀਕ ਹੈ।
ਅੱਛਾ ਜੀ,
ਇਹ ਬੰਦੇ ਨੇ ਉਹਨੇ ਅਠਾਰਾਂ ਕਿਲੋ ਤਿੰਨ ਮਹੀਨਿਆਂ ਦੀ ਗੱਭਣ ਥੱਲੋਂ ਮਿਣ ਕੇ ਲਿਆ ਸੀ ਇਹਦਾ
ਜੇ ਤਿੰਨ ਮਹੀਨਿਆਂ ਦੀ ਗੱਭਣ ਥੱਲੋਂ ਅਠਾਰਾਂ ਕਿਲੋ, ਤਾਜੀ ਤਾਂ ਫਿਰ ਵੀਹ ਤੋਂ ਬਾਹਰ ਹੋਊ ਖਾਸਾ।
ਅਠਾਰਾਂ ਕਿਲੋ। ਛੱਬੀ ਦੀ ਸਹੁੰ ਖਾਧੀ ਸੀ ਬਾਈ ਪੱਖੋ ਦੇ ਬੰਦੇ ਨੇ ਮੇਰੇ ਕੋਲੇ, ਕਹਿੰਦਾ ਛੱਬੀ ਦੀ ਸਹੁੰ ਖਾਧੀ ਸੀ ਉਹ ਬੰਦੇ ਨੇ, ਕਹਿੰਦਾ ਸੀ, ਕਹਿੰਦਾ ਛੱਬੀ ਕਿਲੋ ਦੁੱਧ ਯਾਰ ਮਾਲਕ ਨੇ ਚੋਇਆ, ਉਹਨੇ ਵੀ ਪਿੱਛੋਂ ਪੜਤਾਲ ਕਰਕੇ ਲਈ ਸੀ, ਪੱਖੋ ਦੇ ਕਾਲੇ ਤੋਂ ਮੈਂ ਗਈ ਵੀ ਆ, ਕੋਈ ਲੁਕੀ ਛਿਪੀ ਮੈਂ ਨਹੀਂ ਗਈ।
ਅੱਛਾ, ਛੱਬੀ ਕਿਲੋ ਜੀ। ਅੱਛਾ ਜੀ,
ਉਦੋਂ ਵੀ ਮੂੰਹੋਂ ਮੰਗੇ ਮੈਂ ਪਰ ਰੁਪਈਏ ਦਿੱਤੇ ਸੀਗੇ, ਪਰ ਮੈਨੂੰ ਬਹੁਤ ਰੁਪਈਏ ਦਿੰਦੇ ਸੀ, ਮੈਂ ਤਾਜੀ ਵੇਚੀ ਨਹੀਂ, ਫਿਰ ਤੋਕੜ ਵੇਚੀ।
ਠੀਕ ਆ ਗੱਲ। ਅੱਛਾ, ਲੈ ਕੱਟੀ ਦਾ ਲੈ ਲਾਂਗੇ ਦੂਰ ਦੀ, ਕੱਟਾ ਕਿੰਨੇ ਦਾ ਲੈ ਲਾਂਗੇ?
ਲੱਖ ਦਾ ਕੱਟਾ ਵੀ ਲੈ ਲਾਂਗੇ ਬਾਈ ਯਾਰ।
ਹੈ ਉਹ ਯਾਰ ਝੋਟਾ ਦਾ ਮਹਿੰਗਾ ਹੁੰਦਾ ਬਾਈ, ਝੋਟਾ ਦਾ ਨਸਲ ਵੀ ਕਿੰਨੀ ਸੁਧਾਰੂਗਾ, ਕਿਉਂ ਸੱਜਣੋ?
ਨਹੀਂ ਫਿਰ ਬਾਈ ਇਹਨੇ ਕੱਟੀ ਹਜੇ ਨਹੀਂ ਆਇਆ ਬਾਈ ਯਾਰ ਕੱਲ ਨੂੰ
ਝੋਟਾ ਦਾ ਮਹਿੰਗਾ ਚਾਹੀਦਾ ਬਾਈ।
ਚਲੋ ਆਪਾਂ ਨੂੰ ਤਾਂ ਬਾਈ ਦੋਨੇ ਚੀਜ਼ਾਂ ਇੱਕੋ ਜਿਹੀਆਂ ਹੀ ਆ, ਕਰਮਾਂ ਵਾਲੀ ਸਹੀ ਸਲਾਮਤ ਨਾਲ ਸੂਪੇ।
ਭਰਾ। ਪਹਿਲਾਂ ਇੱਕ ਮੈਂ ਗਈ ਆ, ਉਹਦੀ ਨੂੰ ਮੈਂ ਇਹ ਗੱਲ ਕਹੀ ਵੀ ਕੱਟੀ ਮੈਂ ਲੈਣੀ ਆ ਪੰਜਾਹ ਦੀ, ਆਪਾਂ ਰੁਪਈਆ ਨਹੀਂ ਲਿਆ ਤੋਂ ਪੰਜਾਹ ਹਜ਼ਾਰ, ਮੈਂ ਕਿਹਾ ਮੈਂ ਕੱਟੀ ਲੈਣੀ ਆ,
ਹਾਂਜੀ, ਠੀਕ ਆ ਗੱਲ। ਵੀ ਪੰਜਾਹ ਹਜ਼ਾਰ ਰੁਪਇਆ ਵਿੱਚੇ ਛੱਡਤਾ।
ਕੱਟੀ ਲੈਣੀ ਆ ਉਹ ਆਪਾਂ ਇਹ ਤੋਂ।
ਅੱਛਾ, ਕੱਟੀ ਕਰਕੇ ਲੈ ਅਮਨੇ, ਫਿਰ ਤੂੰ ਕੀ ਕਹਿਣਾ ਚਾਹੇਗਾ ਵੀ ਜਿਗਰਾ ਕਿਵੇਂ ਜੇ ਬਣਾਇਆ ਫਿਰ ਗੱਲਬਾਤ?
ਯਾਰ ਬਾਈ ਇਹਨੇ ਹੁਣ ਖਿੱਚਤੀ ਯਾਰ।
ਆਪਾਂ ਤਾਂ ਬਾਈ ਬਾਈ ਦਾ ਧੰਨਵਾਦ ਹੀ ਕਰਦੇ ਆਂ ਵੀ ਆਪਾਂ
ਨਹੀਂ ਨਹੀਂ
ਅੱਛਾ
ਨੂੰ ਅੱਗੇ ਇੱਕ ਮੈਂ ਬਾਈ ਕੋਲੇ ਅੱਗੇ ਇੱਕ ਧਨੌਲੇ ਮੰਡੀ ਤੇ ਚੰਗੀ ਲੱਗੀ ਸੀਗੀ, ਉਹ ਵੀ ਭਰਾ ਨੇ ਆਪਾਂ ਨੂੰ ਖਾਲੀ ਨਹੀਂ ਮੋੜਿਆ।
ਅੱਛਾ ਜੀ,
ਇੱਕ ਮੈਂ ਬਾਅਦ ਚ ਫੇਰ ਬਾਈ ਤੋਂ ਆਪਣੇ ਕੋਲੇ ਗਈ ਸੀਗੀ ਜੀ, ਉਹ ਆਪਾਂ ਪੀਡੀਐਫ ਦੇ ਮਿਲਕ ਬਿਊਟੀ ਕੰਪੀਟੀਸ਼ਨ 'ਚ ਵੀ ਸ਼ੋਅ ਕਰਾਂਗੇ, ਉਹ ਵੀ ਬਹੁਤ ਚੰਗੀ ਮੈਂ।
ਠੀਕ ਆ ਗੱਲ, ਠੀਕ ਆ ਜੀ। ਇਹਦਾ ਕਿਵੇਂ ਕਰਾਂਗੇ? ਇਹ ਵੀ ਲਾਵਾਂਗੇ ਆਪਾਂ।
ਇਹ ਬਾਈ ਜੇ ਸੂਪੀ ਦਾ ਜ਼ਰੂਰ ਲਾਵਾਂਗੇ, ਜੇ ਨਾ ਸੂਈ ਫੇਰ ਜਾਣੀ ਆਪਣਾ
ਠੀਕ ਆ ਗੱਲ,
ਬਾਈ ਯਾਰ ਪਰਸੋਂ ਮੈਂ ਦਾ ਨਾ ਇਹਦਾ ਕੱਲ ਅਸੀਂ ਬੋਲਾ ਮੈਂ ਨਾ ਫਰਸ਼ ਤੇ ਔਖੀ ਹੁੰਦੀ ਸੀ ਇਹ,
ਘੱਟ ਚਾਂਸ ਆ ਲਾਉਣ ਦਾ ਵੀ, ਚਲੋ ਮੱਝ ਨੂੰ ਵੈਸੇ ਹੀ ਸਟ੍ਰੈਸ ਹੋ ਜਾਂਦੀ ਹੈ ਬਾਈ ਸੂਣ ਵਾਲੇ ਪਸ਼ੂ ਨੂੰ।
ਠੀਕ ਆ ਜੀ।
ਫਰਸ਼ ਤੇ ਮੈਂ ਔਖੀ ਹੁੰਦੀ ਸੀ, ਇਹਦਾ ਬੋਲਾ ਕੱਢਿਆ ਵਾ ਹੁਣ ਇਹਨੇ ਥਣ ਖਿੱਚਦੇ ਨਾ, ਹੁਣ ਤੈਨੂੰ ਘੰਟਿਆਂ ਮੂੰਹੀ ਮੈਂ ਲੇਵੇ ਦੇ ਵਿੱਚ ਫਰਕ ਆਪ ਹੀ ਦਿਖਾ ਦੂਗੀ।
ਤੇ ਜੇ ਤਾਂ ਇਹ
ਅੱਛਾ, ਵੀ ਹਾਲੇ ਇਹਦਾ ਬੋਲਾ ਕੁਛ ਨਾ ਕੁਛ ਕੱਢਿਆ ਹੋਇਆ।
ਬਾਲਟੀ ਬੋਲੇ ਦੀ ਕੱਢੀ ਵਾ, ਇਹ ਔਖੀ ਹੁੰਦੀ ਸੀ ਬਾਲੀ ਬਾਈ ਬੈਠੀ।
ਅੱਛਾ, ਬੈਠਣ ਤੋਂ ਪਰੇਸ਼ਾਨ ਹੁੰਦੀ ਸੀ।
ਹਾਂ ਫਿਰ ਪੱਕੇ ਥਾਂ 'ਚ ਮੈਨੂੰ ਆਏ ਸੀ ਕਈ ਵਾਰੀ ਯਾਰ ਕਦੋਂ ਮੈਂ ਇਹਦੇ ਲੇਵੇ ਤੇ ਕੋਈ ਜ਼ਖਮ ਜ਼ੁਖਮ ਨਾ ਹੋ ਜੇ।
ਤੇ ਸੱਜਣੋ ਲੇਵਾ ਨਾ ਇੱਕ ਵਾਰੀ ਤੁਹਾਨੂੰ ਹੋਰ ਦਿਖਾ ਦੇਣਾ, ਬਾਲਟਾ ਭਰ ਕੇ ਬਾਈ ਕਹਿੰਦਾ ਇਹਦੇ ਚੋਂ ਕੱਢਿਆ ਹੋਇਆ। ਤੇ ਬਾਕੀ ਯਾਰ ਜਿਹੜਾ ਸੱਜਣਾ ਇੰਨੇ ਪੈਸੇ ਲਾਉਂਦਾ ਉਹ ਕਿਸੇ ਸਮਝ ਨਾਲ ਹੀ ਲਾਉਂਦਾ ਬਾਈ ਹਨਾ, ਇੰਨਾ ਰੁਪਿਆ ਇੰਨੀਆਂ ਤਾਂ ਉਹੀ ਗੱਲ ਆ, ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਵੀ ਡਿਕਰੀਆਂ ਵੀ ਇਕੱਠੀਆਂ ਕਰਨੀਆਂ ਔਖੀਆਂ ਨੇ।
ਹਾਂ
ਤੇ ਬਾਕੀ ਇਸ ਵਾਰੀ ਪੀਡੀਐਫ ਤੇ ਮੈਂ ਸੱਜਣਾ ਦੀ ਜਾਣਕਾਰੀ ਵਾਸਤੇ ਦੱਸਦਾ ਵੀ ਜਿਹੜਾ ਡਰਾਈ ਵਾਲਾ ਕੰਪੀਟੀਸ਼ਨ ਆ ਬਿਊਟੀ ਦਾ, ਉਹ ਮੇਰਾ ਖਿਆਲ ਆ ਬੰਦ ਆ ਬਾਈ ਹਨਾ, ਮਿਲਕ ਬਿਊਟੀ ਦਾ ਇਸ ਵਾਰੀ।
ਨਹੀਂ ਪਹਿਲਾਂ ਲਾਉਂਦੀ ਬਾਈ,
ਨਹੀਂ, ਮਿਲਕ ਬਿਊਟੀ ਦਾ ਬੰਦ ਆਪਣੇ ਹਨਾ, ਆਪਣੀ ਹੋਈ ਦੀ ਸੱਜਣਾ ਗੱਲ।
ਜੇ ਹੁੰਦਾ ਪਹਿਲਾਂ ਲਾਉਂਦੀ।
ਨਹੀਂ, ਡਰਾਈ ਬਿਊਟੀ ਦਾ ਬੰਦ ਹੈ ਬਾਈ, ਮਿਲਕ ਬਿਊਟੀ ਦਾ ਹੋਊਗਾ।
ਆ ਆ ਮਿਲਕ ਬਿਊਟੀ ਦਾ ਚਾਲੂ ਆ ਵੀ ਡਰਾਈ ਦਾ ਬੰਦ ਆ, ਡਰਾਈ ਜਾਨਵਰ ਨਹੀਂ ਲਿਆ ਸਕਦੇ।
ਡਰਾਈ ਬਿਊਟੀ ਦਾ ਬਾਈ ਇਹ ਵੀ ਉਹਨਾਂ ਨੂੰ ਗੱਭਣ ਮੱਝ ਹੋਣੀ ਜ਼ਰੂਰੀ ਹੁੰਦੀ ਹੈ ਡਰਾਈ ਬਿਊਟੀ ਦੇ ਕੰਪੀਟੀਸ਼ਨ ਦੇ ਵਿੱਚ। ਉਹ ਕਹਿੰਦੇ ਵੀ ਫਿਰ ਸੌ ਦੇ ਹਿਸਾਬ 'ਚ ਮੱਝ ਆ ਜਾਂਦੀ ਹੈ, ਕੋਈ ਕੱਲੀ ਕੱਲੀ ਚੈੱਕ ਕਰਨੀ ਵੀ ਔਖੀ ਆ ਹਰੇਕ ਮੱਝ ਦੇ ਬਾਂਹ ਪਾ ਕੇ ਅੰਦਰ।
ਹਾਂਜੀ,
ਇਹਦਾ ਕਰਕੇ ਉਹਨਾਂ ਨੇ ਸਾਨਾਂ ਦਾ ਵੀ ਬੰਦ ਕਰਤਾ ਬਾਈ ਉੱਥੇ ਕੰਪੀਟੀਸ਼ਨ, ਨਾ ਝੋਟੇ ਸਾਨ ਨਾ ਵੱਡੇ ਝੋਟੇ ਆਉਣਗੇ।
ਵੀ ਗੱਬਣ ਹੈਗੀ ਕਿ ਨਾ। ਅੱਛਾ, ਇਸ ਵਾਰੀ ਵੱਡੇ ਝੋਟੇ ਵੀ ਨਹੀਂ ਆਉਂਦੇ ਪੀਡੀਐਫ ਦੇ।
ਔਰ ਮਿਲਕ ਬਿਊਟੀ ਦਾ ਕੰਪੀਟੀਸ਼ਨ ਹੋਊਗਾ ਜਿਹੜੀ ਮੱਝ ਦੁੱਧ ਤੇ ਚੱਲਦੀ ਹੈ ਜਾਣੀ।
ਗੱਭਣਾ ਬਈ ਆ ਮੈਂ ਤਾਂ ਹਜੇ ਯਾਰ
ਠੀਕ ਆ ਗੱਲ
ਹਾਂ, ਇਹਦਾ ਇਹ ਹੈ ਕਰਮ ਵਾਲੀ ਜੇ ਸੂਪੀ ਬੱਚਾ ਦਿੰਦੀ ਹੈ, ਚਾਰ ਤਰੀਕ ਦਾ ਕੰਪੀਟੀਸ਼ਨ ਹੈ ਇਹਨਾਂ ਦਾ।
ਨਹੀਂ, ਇਹ ਤਾਂ ਆਪਣੀ ਆਪ ਦੀ ਮਾਈ ਆ ਬਾਈ, ਪਹਿਲਾਂ ਆਪਣੇ ਤੇ ਗਈ ਵੀ ਆ ਯਾਰ।
ਜੇ ਤਾਂ ਸੂਪੀ ਤਾਂ ਜ਼ਰੂਰ ਪਾਵਾਂਗੇ, ਨਹੀਂ ਫਿਰ ਇੱਕ ਘਰੇ ਆਪਣੇ ਕੋਲੇ ਖੜੀ ਹੈ ਕਰਮਾਂ ਵਾਲੀ ਚੰਗੀ ਝੋਟੀ ਹੈ ਇੱਕ, ਉਹ ਜ਼ਰੂਰ ਕਰਾਂਗੇ ਬਾਈ।
ਪੱਚੀ ਛੱਬੀ ਕਿਲੋ ਦੁੱਧ ਚਾਹੀਦਾ ਯਾਰ ਬਾਈ ਇਹਨੂੰ ਯਾਰ।
ਵੀ ਪਾਵਾਂਗੇ ਇੱਕ ਦੋ ਜਾਨਵਰ ਪਾਵਾਂਗੇ ਆਪਾਂ ਮੇਲੇ ਦੇ।
ਔਰ ਇਹ ਤਾਂ ਆਪਾਂ ਇੱਕ
ਹਾਂ ਬਾਈ
ਹਾਂਜੀ ਹਾਂਜੀ ਪਾਵਾਂਗੇ ਬਾਈ, ਤਾਂ ਚਲੋ
ਇਹ ਜਗਰਾਉਂ ਆ ਜੀ ਪੀਡੀਐਫ ਦਾ ਮੇਲਾ,
ਚਲੋ ਫੜੋ
ਵੈਸੇ ਹੀ ਕਰਮ ਵਾਲੀ ਆਉਂਦਿਆਂ ਨੂੰ ਹੀ ਆਪਾਂ ਨੂੰ ਦੇਖਣ ਸਾਰੀ ਚੰਗੀ ਲੱਗੀ ਸੀ ਔਰ ਮਨ ਦੇਖ ਕੇ ਬਣ ਗਿਆ ਸੀ ਵੀ ਲਵਾਂਗੇ ਇਹਨੂੰ।
ਤੇ ਬਾਈ ਦਾ ਪਿੰਡ ਆ ਆਮਨਾ ਪਿੰਡ ਡੱਲਾ। ਅੱਛਾ,
ਡੱਲਾ ਪਿੰਡ ਹੈ ਬਾਈ ਜੀ, ਜਗਰਾਉਂ ਜਗਰਾਉਂ ਦੇ ਲਾਗੇ ਪੈ ਜਾਂਦਾ ਜੀ, ਨਾਨਕਸਰ ਕਲੇਰਾਂ ਦੇ ਕੋਲ ਜਗਰਾਉਂ ਹਲਕੇ ਚ ਪੈਂਦਾ।
ਮੁਬਾਰਕਾਂ ਬਾਈ।
ਧੰਨਵਾਦ ਬਾਈ ਜੀ।
ਅਮਨ ਬਾਈ ਨੂੰ ਬਹੁਤ ਬਹੁਤ ਵਾਧਾ ਹੋਵੇ ਯਾਰ ਹਨਾ, ਜਿਗਰਾ ਕਰਕੇ ਬਾਈ ਨੇ ਪੈਸੇ ਲਾਏ ਆ ਹੈ।
ਸਹੀ ਗੱਲ ਆ ਯਾਰ। ਲੈ ਵਧਾਈਆਂ ਇੱਕ ਵਾਰੀ ਫੇਰ ਮੇਰੇ ਵੱਲੋਂ ਵੇਚਣ ਵਾਲੇ ਤੇ ਲੈਣ ਵਾਲੇ ਸੱਜਣ ਨੂੰ, ਤੇ ਬਾਕੀ ਸੱਜਣੋਂ ਚੈਨਲ ਤੇ ਹੋਰ ਵੀ ਅਪਡੇਟ ਦਿੰਦੇ ਰਹਾਂਗੇ, ਉਦੋਂ ਤੱਕ ਚੈਨਲ ਨਾਲ ਜੁੜੇ ਰਹੋ। ਧੰਨਵਾਦ।
ਠੀਕ ਹੈ ਬਾਈ,
ਆਪਾਂ ਹਨਾ ਬਾਈ ਐਵੇਂ ਕਹਿ ਦਈਏ, ਪਰ ਮੈਂ ਦੁਨੀਆ ਤੋਂ ਨਹੀਂ ਯਾਰ।
ਵੇਖੀ ਲੈਣ ਵਾਲਾ ਮਾੜੀ ਸਾਈਡ ਦੀ।
ਠੀਕ ਆ।
ਅਗਲਾ ਕਹਿੰਦਾ ਦੁਨੀਆ ਪੈਦਾ ਕਰ ਦੇ ਕੋਈ ਬੰਦਾ ਇੱਕੋ ਘਰੋਂ ਬਾਈ ਪੰਜ ਲਈਆਂ ਇੱਕੇ ਬੰਦੇ ਤੇ ਮੈਂ।
ਘੱਟ ਜੰਮਦੀਆਂ ਨੇ ਹਨਾ। ਠੀਕ ਹੈ, ਠੀਕ ਆ,
ਹਾਂ ਇਹ ਦੱਸ ਦਿੰਦਾ ਵੀ ਲਈਆਂ ਲਾਭ ਬੱਲੂਆਣੇ ਦੀਆਂ।
ਠੀਕ ਹੈ,
ਹਾਂ ਬਸ ਕਿਹੜੀ ਗੱਲ ਆ, ਮਈਆਂ ਦਾ ਪਿੱਛਾ ਹਰਿਆ।
ਠੀਕ ਹੈ, ਠੀਕ ਆ। ਠੀਕ ਹੈ ਬਾਈ, ਹੈ ਮੈਨੂੰ ਵੀ ਉਹ ਠੀਕ ਹੈ ਬਾਈ, ਓਕੇ।